ਕਿੰਨਾ ਹੋਇਆ ਬਿੰਦਰ ਗੰਨਾ ਕੱਲ੍ਹ?
ਕੱਲ੍ਹ ਗੰਨਾ ਹੋ ਗਿਆ ਜੀ 210 Quintal.
ਰਾਤ ਪਤਾ ਫਿਰ ਦਰਸ਼ਨ ਨੂੰ ਦਿੱਤਾ ਹੋਣਾ ਉਲਾਂਭਾ।
ਅੱਛਾ।
ਦਰਸ਼ਨ ਨੂੰ ਵੀ ਤਾਂ ਆਹ ਕੰਮ ਕਰਤਾ ਮੇਰਾ। ਹੈ ਵੀ ਯਾਰ ਮੁੱਕਰ ਗਿਆ, ਕਹਿੰਦਾ ਮੈਂ ਤਾਂ ਭਰਿਆ ਹੀ ਨਹੀਂ ਬਾਈ।
ਠੀਕ ਹੈ।
ਮੈਨੂੰ ਤਾਂ ਪਤਾ ਹੀ ਨਹੀਂ।
ਹਾਂ।
ਦਰਸ਼ਨ ਪਾ ਗਿਆ, ਦਰਸ਼ਨ ਨੇ ਪਲਾਏ ਕਾਲੇ ਨੂੰ ਦੋ ਪੈਗ ਫਿਰ ਬੀਅਰ ਦੇ।
ਅੱਛਾ।
ਤੇ ਤੂੰ ਮੇਰਾ ਬਾਈ, ਮੈਂ ਤੇਰਾ ਬਾਈ।
ਕਿਤੇ ਨਹੀਂ ਇਹ ਭਰ ਗਿਆ।
ਅਗਲਾ ਨਹੀਂ ਕਹਿੰਦਾ ਹੁਣ।
ਕਹਿੰਦਾ ਕਿਤੇ ਨਹੀਂ ਇਹ ਭਰ ਗਿਆ।
ਜਦੇ ਸੁਲ੍ਹਾ ਹੋ ਗਈ।
ਅਬੇ ਕਿਤੇ
ਜਦ ਲੱਗਿਆ ਨੀ ਉਹਨੂੰ ਇੱਥੇ ਨੂੰ ਆਪਾਂ ਬੈਠੇ ਤੇ। ਕਾਲਾ ਰੁਪਈਆ ਕਹੀ ਚੱਕੀ ਜਾਵੇ। ਟੌਰ ਨਾਲ ਕਹਿੰਦਾ ਹੁਣ ਮੋਟਰ ਚਲਾ ਕੇ ਭਰ ਦੇਣੀ, ਮੈਂ ਭਰ ਦੋ ਹੁਣ। ਲੋਕਾਂ ਦੇ ਨਾ ਭਰ ਦਿਓ ਮਗਾ।
ਇਹਤੇ ਤਾਂ ਫਿਰ ਇਹੀ ਸਿੱਖਿਆ ਮਿਲਦੀ ਹੈ ਵੀ ਜੇ ਕਿਸੇ ਦਾ ਭਰ ਗਿਆ, ਉਹਨੂੰ ਪਾਰਟੀ ਕਰ ਦੋ।
ਬੰਦ।
ਜੇ ਤੁਹਾਡਾ ਆਪਣਾ ਭਰ ਗਿਆ, ਬੰਦੇ ਵਾ ਸ਼ਾਮ ਨੂੰ ਜਾਓ ਫਿਰ।
ਬੰਦਾ ਸ਼ਾਮ ਨੂੰ ਜਾਓ।
ਸ਼ਿਕਾਇਤ ਕਰਨੀ ਹੋਵੇ ਬੰਦੇ ਵਾ ਸ਼ਾਮ ਨੂੰ ਜਾਓ।
ਹਾਂ।
ਨਿਕਲ ਗਿਆ ਚੋਬਰ।
ਆਕੜੇ ਪਏ ਠੰਡ ਚ।
ਨਿਕਲਿਆ ਚੋਬਰ ਬਾਹਰ।
ਹਾਂ?
ਬਾ ਕੇ ਚੋਬਰ ਬਾਹਰ ਨਿਕਲ ਆਇਆ, ਹੁਣ ਢੇੜਾ ਪਾਉਣਾ ਇਹਨੇ।
ਹਾਂ।
ਸਾਰੀ ਠੰਡ ਚੱਕ ਲੈਣੀ ਇਹਨੇ, ਮਿੰਟ 10 ਲਾਉਣੇ। ਹੈਂ, 10-15 ਮਿੰਟ ਦੀ ਗੇਮ ਆ।
ਦੇਖੀ। ਹੈਂ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆਹ ਪਾਣੀ ਮਿਰਚਾਂ ਨੂੰ।
ਮਿਰਚਾਂ ਭਰ ਦਵਾਂ, ਪ੍ਰੈਸ਼ਰ ਦੇਖੋ, ਉਹ ਜਾਂਦਾ, ਮੇਰਾ ਕਿਹਾ 12 ਕਿੱਲੇ ਪਾਣੀ ਜਾਂਦਾ, ਪ੍ਰੈਸ਼ਰ ਦੇ ਕਿੰਨਾ ਬਣਿਆ ਵਾ ਉਰੇ। ਇੱਥੇ ਜੇ ਕਿਹੜਾ ਮੋਟਰ ਉੱਤੇ ਚੱਲਦੀ ਹੈ, ਜੇ ਕਿਹੜਾ ਮਰਜ਼ੀ ਸਮਾਨ ਧੋ ਦੇ ਸਾਰਾ ਹੀ, ਪ੍ਰੈਸ਼ਰ ਬਹੁਤ ਹੈ ਪਾਈਪ ਦਾ।
ਪੂਰਾ ਜੰਮ ਕੇ ਚੱਲਦਾ।
ਹੋਰ?
ਮਿਰਚਾਂ ਨਾ ਪੱਟ ਦੀ ਤੂੰ ਬਸ।
ਮਿਰਚ ਨਹੀਂ ਪੱਟਦਾ, ਪਾਣੀ ਦਾ ਪ੍ਰੈਸ਼ਰ ਦੇ ਤੂੰ, ਤਮਾਕੂ ਪਾ ਦਿੰਦਾ ਮਾਰਦੀ ਆ। ਪਾਣੀ ਦਾ ਤੇਰਾ ਆਹ ਮਿਰਚਾਂ ਹੋ ਗਿਆ ਕਾਇਮ। ਮੈਂ ਆਇਆ 15 ਦਿਨ ਦੇ ਫੁੱਲ ਆਇਆ ਇਹਨਾਂ ਨੂੰ।
ਨਹੀਂ, ਹੁਣ ਤੱਕ ਤਾਂ ਕਾਇਮ ਆ, ਬਾਕੀ ਬਾਅਦ ਦਾ ਪਤਾ ਨਹੀਂ।
ਨਾ, ਨਾ, ਹੁਣ ਵੀ ਵਿੱਚ ਹੀ ਆ, ਹੁਣ
ਜਿਹੜੇ ਹਿਸਾਬ ਨਾਲ ਤਾਂ ਹੁਣ ਪਾਣੀ ਦਾ ਭਰੀਆਂ ਇਹ। ਹਾਂ। ਉਹ ਨਹੀਂ ਪਤਾ ਹੁੰਦਾ ਵੀ ਬਚੂਗੀ ਨਹੀਂ ਬਚੂਗੀ।
ਜਿੱਦਣ ਹੋਣਾ ਤਿਆਰ ਹੋਣਾ, ਉਦਣ ਛਾਵਾਂ ਹੋਣੀ ਅਸਲੀ।
ਕੀ ਨਾ?
ਆਹ ਬੂਟੇ ਨੇ।
ਆਹ ਜਾਮਣ ਕਿਆ?
ਪਿਲਕਣ ਹੈ।
ਪਿਲਕਣ ਹੈ।
ਪਿਲਕਣ ਹੈ ਇਹ।
ਇਹ ਕਿਤੇ ਅੱਜੇ ਹੋਏ ਨਾ।
ਹੈਂ?
ਇਹ ਕਿਤੇ ਅੱਜੇ ਹੋਏ ਨਾ।
ਨਾ, ਜਦ ਵੀ ਹੋਊਗੀ।
ਵੀ ਛਾਵਾਂ ਪਰਲੀ ਸਾਈਡ ਹੋਣੀ ਕਦੋਂ?
ਹਾਂ?
ਚੱਕਰ ਹੋਏ।
ਕਿਆ?
ਛਾਂ ਹੀ ਪਰਾਂ ਨੂੰ ਜਾਣੀ ਹੈ।
ਨਾ, ਨਾ।
ਸੂਰਜ ਐ ਘੁੰਮਣਾ ਸੂਰਜ ਨੇ।
ਬਹੁਤ ਹੁੰਦਾ ਐ ਛੌਰਾ।
ਫਿਰ ਪਰਾਂ ਨੂੰ ਜਾਣੀ ਛਾਵਾਂ।
ਤੇ ਉਧਰ ਜਾ, ਉਧਰ ਭਰਤ ਬਣਨਾ ਹੀ ਆਪਣਾ, ਕਿਹੜਾ ਘਟਣਾ ਹੁਣ।
ਉਧਰ ਭਰਤ ਬਣਨਾ ਪੈਣਾ ਦੂਰ।
ਹੋਰ ਕਿਆ?
ਮੂਹਰੇ ਮੂਹਰੇ ਪਾ ਦੇ ਬਸ। ਛਿੜਕਾਓ ਕਰ ਦੇ ਮੈਂ ਚ।
ਹੈਂ?
ਛਿੜਕਾਓ ਕਰ ਦੇ ਇਹਦਾ।
ਨਹੀਂ।
ਮੰਨ ਲਾ।
ਉਹ ਪਾਣੀ ਭਰਨ ਦੇ, ਇੱਕ ਵਾਰੀ ਭਰਨ ਦੇ ਇਹਨੂੰ। ਫਿਰ ਗਲਾਈ ਕਰਕੇ ਫੇਰ ਉਹ ਕਰ ਦੂੰਗੇ। ਟਾਈਮ ਨਾਲ ਖੜਦਾ ਹੀ ਨਹੀਂ ਹੈਗਾ।
ਬੂਟੇ ਨਾ ਪੱਟ ਦੀਂ ਤੂੰ, ਜਿਹੜੇ ਹਿਸਾਬ ਨਾਲ ਪ੍ਰੈਸ਼ਰ ਬਣਾਇਆ ਪਿਆ।
ਬੂਟੇ ਨਹੀਂ ਪੱਟਦਾ ਮੈਂ।
ਤੈਂ ਵੀ ਲਸਣ ਵਾਂਗੂ ਹੋਣੀ ਦੇਣੀ ਇਹ।
ਹੈਂ?
ਲਸਣ ਵਾਂਗੂ ਹੋਣੀ ਦੇਣੀ ਆ ਮੈਂ ਕਹਿੰਦਾ ਇਹ।
ਨਾ।
ਲੈ ਜੀ ਲੈ। ਗਿਆ ਪਾਣੀ ਪੀ ਵੀ ਗਿਆ ਧਰਤੀ ਪਾਣੀ, ਦੇਖ ਲਾ।
ਹਾਂ।
ਧਰਤੀ ਪਾਣੀ ਪੀ ਵੀ ਗਈ ਮੈਂ ਕਿਹਾ।
ਲੈ ਲੈ, ਸੁੱਕੀ ਪਈ ਆ, ਉੱਚਾ ਤਾਂ ਦੇਖ ਲੈ ਕਿੰਨਾ ਇਹ। ਮੈਨੂੰ ਫੂਲੇ ਸਹੀ
ਲੈ ਬਾਈ, ਲੈ ਕਰਦਾ ਕੰਮ ਉਹੀ।
ਲੈ ਉੱਧਰ ਖੁੱਲ। ਉਹਦੇ ਕੰਮ ਹੋ ਗਿਆ ਹੁਣ।
ਪੈਪ ਛੋਟਾ ਪੈ ਗਿਆ। ਆ ਵੀ ਧੋਣ ਲੱਗੇ ਬਾਈ ਜਿਹੜਾ ਵੇਚਣਾ। ਉਹ ਆਇਆ ਕਿਸੇ ਦਾ ਫੋਨ ਗਾਹਕ ਦਾ?
ਗਾਹਕ ਦੇ ਤਾਂ ਆਈ ਜਾਂਦਾ ਫੋਨ ਬਥੇਰਾ।
ਸੌਦਾ ਨਹੀਂ ਬਣਿਆ ਹਲੇ।
ਹੋ ਜੂਗਾ ਇੱਕ ਅੱਧੇ ਦਿਮਾਗ ਵੀ ਯਾਰ। ਬੰਦੇ ਦੋ ਤਿੰਨ ਨਾ ਲੈਣੇ ਆ ਜੀ ਬਾਕੀ।
ਅੱਛਾ।
ਹਾਂ।
ਜ਼ਿਆਦਾ ਗਾਹਕ ਪੈ ਗਿਆ ਹੈ?
ਹੈਂ? ਗਾਹਕ ਤਾਂ ਪੈਣੇ ਯਾਰ, ਫਾਲੇ ਦਾ ਮਿੱਟੀ ਵੀ ਆ, ਦੇਖ ਲੈ ਕਿੱਕਣ ਜੰਮ ਕੇ।
ਜ਼ਿਆਦਾ ਗਾਹਕ ਪੈ ਗਿਆ।
ਹੋ।
ਪਾਲੇ ਤਾਂ ਨਵੇਂ ਹੀ ਪਏ ਆ।
ਫੇਰ ਲੈ। ਜੇ ਮੋਟਰ ਚੱਲੀ ਗਈ ਅੱਜ ਸਮਾਨੇ ਧੋ ਦਵਾਂ ਸਾਰਾ ਬੜਾ ਪਾਈਪ ਲਿਆ ਕੇ। ਠੀਕ ਨੀ ਗੱਲ?
ਪੈਪ ਛੋਟਾ, ਹਾਂ।
ਪੈਪ ਛੋਟਾ ਬੜਾ ਹੈਗਾ, ਉਹ ਤਵੀਆਂ ਤੇ ਚੱਲ ਜਾਣਾ।
ਹਾਂ, ਉਹ ਪਤਾ ਵੀ ਚੱਕ ਲਿਆ।
ਬੜਾ ਲਿਆਉਂਗਾ ਪੈਪ।
ਜਾਂ ਧੋ ਦੇ ਸਾਰਾ।
ਹੋਰ ਕਿਆ, ਸਾਰੇ ਧੋ ਲੈਣਾ ਇਹਨੇ।
ਸਾਂ ਟਰਾਲਾ।
ਹੈਂ?
ਸਾਂ ਟਰਾਲਾ।
ਹੋਰ ਕਿਆ?
ਇਹਦੀ ਸਾਂਭ ਨਹੀਂ ਕਰੀ ਫੇ ਬਾਈ ਨੇ।
ਰੰਗ ਦੀ?
ਹਾਂ, ਉਹ ਵੀ ਫਾਲਿਆਂ ਦੀ ਵੀ ਸਾਂਭ ਨਹੀਂ ਕਰੀ ਵੀ।
ਰੰਗ ਤਾਂ ਕੁਛ ਨਹੀਂ ਰੰਗ। ਫਾਲਿਆਂ ਦੀ ਸਾਂਭ ਨਹੀਂ ਕਰੀ ਵੀ ਥੋੜੀ।
ਏਦਾਂ ਹੀ ਮਿੱਟੀ ਹੋਏ, ਕਿਹੜੇ ਕਿਹੜੇ ਟਾਈਮ ਦੀ ਮਿੱਟੀ ਪਈ ਹੈ।
ਆ ਸਾਡੇ ਆ ਦੇਖੀ ਹੁਣ ਲਾਤੀ ਇਹਨੇ।
ਆਹ ਉਹ ਦੂਰ ਤੇ ਜਾਉਂਗੇ ਉਹਦਾ ਤਾਂ।
ਇਹ ਆ ਲੈ। ਯਾਰ ਅੰਦਰ ਖੜਨੇ ਦਾ ਬਹੁਤ ਫਰਕ ਆ ਬਾਈ। ਉਹ ਆ ਹੁਣ ਕੱਢੇ ਆ ਬਾਹਰ, ਇਹ ਨਹੀਂ ਅੰਦਰੇ ਖੜੇ ਤੇ।
ਫਰਕ
ਤਾਂ ਹੀ ਤਾਂ ਕਹਿੰਦੇ ਟੀਨਾ ਚਾਹੀਦੇ ਸ਼ੈੱਡ ਬਾਈ ਬੜਾ।
ਚਾਹੀਦਾ ਜੀ।
ਹਾਂ।
ਬੜਾ ਪੈਪ ਲਿਆ ਭਾਈ।
ਹਾਂ।
ਉਹ ਜੀ ਬਿੰਦਰ ਪਹੁੰਚਿਆ।
ਸਤਿ ਸ੍ਰੀ ਅਕਾਲ ਜੀ।
ਕਿਹਦਾ ਹੈ ਬਿੰਦਰ ਗੰਨਾ ਕੱਲ?
ਕੱਲ ਗੰਨਾ ਹੋ ਗਿਆ ਜੀ 210 Quintal. ਕੱਟ ਕਟਾ ਕੇ ਸਾਰਾ ਕੁਝ।
ਗੱਲ ਸਹੀ ਦੀ ਫਿਰ ਲੋਕਾਂ ਦੀ।
ਧੜਾ ਕਿੰਨਾ ਹੋਇਆ, ਖਾਲੀ ਕਿੰਨਾ ਹੋਇਆ ਇਹ?
ਖਾਲੀ ਹੋਇਆ 70 70।
ਬੱਲੇ ਬੱਲੇ।
70 Quintal, 70 ਕਿਲੋ।
280 Quintal ਦਾ ਕੁੱਲ ਹੈ।
ਧੜਾ ਹੋਇਆ ਤਾਂ ਪਹਿਲਾਂ 285 Quintal.
ਉਹ ਚੱਕਰ ਪਤਾ ਕਿਆ ਹੈ ਇੱਥੇ?
ਪਤਾ ਕੀ ਗੱਲ ਹੈ?
ਭਈਏ ਜਿਹੜਾ ਝੂਠ ਬੋਲਦੇ ਸਾਲੇ।
4 Quintal ਦੇ ਉੱਪਰ ਤਾਂ ਕਾਟੇ ਲੱਗ ਗਈ।
ਚਾਰ ਤੇ ਕੁਆਟਰ ਪਰ ਕਾੜਾ ਲੱਗਦਾ, ਮੈਂ ਉਹ ਵੀ ਦੱਸਦਾ।
ਹਾਂ।
ਇਹਦੇ ਪਰ ਹੁਣ ਮੰਨ ਕੇ ਚੱਲ ਵੀ 110 10, 210 10 ਤੁਲ ਗਿਆ ਉੱਥੇ ਕਾਟ ਤੇ ਬਗੈਰ।
215 ਦੇ ਉੱਪਰ 15 ਚ ਹੋ ਗਿਆ।
ਆਓ ਫਿਰ 4 Quintal ਕਾਟ ਲੱਗ ਗਈ।
ਹਾਂ, 4 Quintal 20 ਕਿਲੋ ਘੱਟ ਲੱਗ ਗਈ।
ਗੰਨਾ ਬਾਹਰ ਨਹੀਂ ਨਿਕਲਦਾ, ਉੱਥੇ ਬੂਟੇ ਆ।
ਹਾਂ।
ਜੇ ਗੰਨਾ ਕਿਤੇ ਬਾਹਰ ਹੁੰਦਾ ਨਾ ਇਹੀ, ਬਹੁਤ ਫਰਕ ਪੈਂਦਾ, ਨਹੀਂ ਉਚਾਈ ਆਈ ਜਾਂਦੀ ਫਿਰ, ਸਮਝਿਆ?
ਆਹ ਬਹੁਤ ਫਰਕ ਪੈਂਦਾ। ਹਾਂ, ਹਾਂ, ਹਾਂ। ਪਤਾ ਕਿਆ ਗੱਲ ਹੈ ਚਾਚੇ, ਜੇ ਨਾ ਗੰਨਾ ਆਪਾਂ ਚੜਾਈ ਮਾ ਲੱਦਿਆ ਵਾ ਹੋਵੇ, ਫਿਰ ਗੱਭੀ ਭਰੀ ਪੈ ਜਾਂਦੀ ਇੱਕ ਇੱਕ, ਫਿਰ ਗੱਭੇ ਭਰੀ ਪੈ ਜਾਂਦੀ, ਫਿਰ ਲਦਾਨ ਘਟੀ ਜਾਂਦਾ ਏ, ਵਜਨ ਵਧੀ ਜਾਂਦਾ ਏ।
ਹਾਂ, ਗੱਬੇ ਪੈਂਦੀ ਭਰੀ। 70 ਭਰਿਆ ਡੰਡੇ 'ਚ ਪੈ ਜਾਂਦੀ ਆ।
ਪੈਂਦੀ ਆ।
ਜੇ ਡੰਡਾ ਲਾਉਂਦੇ ਸਾਰੇ ਜੇ ਐ ਲੰਬਾ ਐ ਲੋਟ ਭਰੀ ਹੋਣਾ, ਛੋਟੇ ਲੋਟ ਲੱਦੀ ਆਪਾਂ ਨਾ, ਜਾਂ ਐ ਲੱਦਣੀ ਲੰਬੀ ਡੰਡਾ, 70 80 ਭਰੀਆਂ ਪੈ ਜਾਂਦੀ ਆ।
ਹਾਂ, ਹਾਂ। ਨਾਲੇ ਹੋਰ ਹੈ ਇੱਕ, ਇਹ ਜਿਹੜਾ ਟਰਾਲਾ ਜੇ 18.5 ਫੁੱਟ ਆਏ ਤਾਂ 18.5 ਫੁੱਟੇ ਲੱਦ ਹੋਇਆ ਵਾ ਤਾਂ ਨਾ ਮੂਹਰੇ ਗੰਨਾ ਨਿਕਲਿਆ ਵਾ ਤਾਂ ਨਾ ਪਿੱਛੇ ਨਿਕਲਿਆ ਵਾ ਤਾਂ, ਜਮਾਂ ਹੀ ਸਿੱਧਾ ਲੱਦਿਆ ਵਾ ਤਾਂ।
ਨਾ ਪਿੱਛੇ ਪਿੱਛੇ ਵੀ ਨਹੀਂ ਚੱਲ। ਇੱਕ ਹੋਰ ਪੰਗਾ ਹੈ ਭਈਆਂ ਦਾ, ਜੇ ਭਈਆਂ ਦੀ ਪਰਚੀ ਮੂਹਰੇ ਨਾ ਦੋ ਦਿਨ ਲੱਗ ਗਏ ਭਈਆਂ ਦੇ, ਇਹਨਾਂ ਨੇ ਭਰੀ ਹੌਲੀ ਪਾਉਣ ਲੱਗ ਜਾਣਾ।
ਹਾਂ। ਆਹੋ, ਇਹ ਵੀ ਹੈ। ਮੇਰੀ ਗਿਣਤੀ ਵਧਾ ਦਈਏ।
ਨਹੀਂ ਗਿਣਤੀ ਵਧਾ ਦਈਏ ਵੀ ਸਰਦਾਰ ਨੇ ਖੜ ਜਾਣਾ ਉੱਥੇ।
ਵਜਨ ਘਟਿਆ। ਹਾਂ, ਵੀ ਸਹੀ ਭਰੀ ਹੋ ਗਈ, ਰਹਿਣ ਦੋ।
ਹਾਂ, ਯਾਨੀ 500 Quintal ਦਾ 95 ਵੀ ਨਿਕਲੂਗਾ ਯਾਰ।
ਇਹਦਾ ਫਰਕ ਹੈਗਾ। ਆਹੋ।
ਨਾ ਤੇਰਾ 85।
ਹਾਂ, ਹਾਂ।
ਐ ਨਿਕਲੂਗਾ ਹੁਣ, ਤੂੰ ਦੇਖ, ਤੂੰ ਹਿਸਾਬ ਲਾ ਲਾ ਤੂੰ। ਇਹ ਖੇਤ ਸਾਡਾ ਇਹ ਜਿਹੜਾ ਵੱਡੇ ਨੂੰ ਵੱਢ ਲੱਗਿਆ ਹੋਇਆ, 20 ਗਰਮਾ ਵੱਢ ਹੋ ਗਿਆ।
ਹਾਂ। ਅੱਛਾ।
ਹਾਂ, 20 ਗਰਮਾ ਵੱਢ ਹੋ ਗਿਆ, 33 ਗਰਮਾ ਖੜਿਆ ਹੈ।
ਅੱਛਾ ਜੀ, ਕਿੱਲੇ ਦੇ ਉੱਪਰ ਖੇਤ ਇਹ?
ਇੱਕ 6 ਵਿੱਘੇ ਜਗ੍ਹਾ ਹੈ।
6-6 ਕਰੋਗੇ ਦੀ ਗੱਲ।
ਇਹ ਮੈਂ ਹੁਣ ਤੂੰ ਦੇਖ ਲੈ ਕਿ ਆ ਉਸ ਤੋਂ ਬੈਠਦੀ ਹੈ।
ਹਾਂ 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 ਹਾਂ, ਬੈਠੂਗੀ।
500 ਦੀ ਤਾਂ ਬੈਠੂਗੀ ਉਹ। 85 ਦੀ।
ਘੱਟੋ ਘੱਟ ਜੀ, ਘੱਟੋ ਘੱਟ।
ਹੈਂ?
ਉੱਪਰ ਹੀ ਜਾਓ 500 ਦੇ।
ਵੈਸੇ ਬਾਈ ਗੰਨਾ ਵੀ ਵਜਨ ਤੋੜ ਲੱਗ ਗਿਆ ਹੁਣ।
ਹੂੰ ਹੂੰ।
ਹੁਣ ਤਾਂ ਤੂੰ 2 ਦਿਨ ਟਰੇਲਾ ਖੜਾ ਲਾ, ਹੈ ਬਈ, 2 ਦਿਨ ਟਰੇਲਾ ਖੜਾ ਲਾ, ਤੇਰਾ Quintal ਤਾਂ ਊਂ ਉੜ ਜਾਂਦਾ, 2 Quintal.
ਉੜਦਾ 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 ਹੀ ਉੜਦਾ।
ਹੁਣ ਤਾਂ ਜਿਹੜਾ ਗੰਨਾ ਖੜਾ ਉਹਦਾ ਵੀ ਟੁੱਟਦਾ, ਜਿਹੜਾ
ਹਾਂ ਹਾਂ,
ਖੜੇ ਰਹਿ ਕੇ ਤੈਨੂੰ ਦੱਸਦਾ, 95 ਨੂੰ ਤਾਂ ਕਹਿੰਦੇ ਭਾਈ ਪੋਲ ਪੈਣ ਲੱਗ ਗਈ ਵਿੱਚ, ਇਹ 85 ਨੂੰ ਵੀ ਪੈਣ ਲੱਗ ਗਈ ਥੱਲੇ ਤੇ ਹੁਣ, ਜਾਂ
ਜੜਮਾ ਖੜਾ ਉਹ ਵੀ ਟੁੱਟਦਾ। ਬਹੁਤ ਪੋਲਾ ਹੋ ਗਿਆ।
ਪੈਣੀ ਹੈ ਟਾਈਮ ਆ।
ਹੁਣ ਧੁੱਪ ਹੋਣ ਲੱਗ ਗਈ।
ਉਹ ਕਿਹੜਾ ਟਾਈਮ ਚਲੇ ਗਿਆ? ਮਾਰਚ ਚਲੇ ਗਿਆ, ਮਾਰਚ ਵੀ ਖਤਮ ਹੋਣੇ ਵਾਲਾ ਹੋ ਗਿਆ, ਅਪ੍ਰੈਲ ਆ ਗਿਆ ਮੱਲ।
ਹਾਂ, 22 ਹੋ ਗਈ ਅੱਜ,
22 ਮਾਰਚ ਆ।
18 ਕੁਛ ਖੜਾ, 18 ਕੁਛ ਖੜਾ, 18 ਨਹੀਂ ਤੋੜਦਾ ਵਜਨ, 18 ਵਜਨ ਹੈਗਾ ਜਾਂ
22 ਹੋ ਗਈ ਅੱਜ। ਹੂੰ ਹੂੰ। ਉਹ ਹੈਗਾ। ਯਾਰ ਮੇਰੇ ਅੱਜ ਸਾਰੇ ਹੀ ਕਰਨ ਲੱਗੇ ਵੇ, ਉਹ ਆ ਗਏ ਮੇਰੇ ਭਈਏ ਸਾਡੇ ਵਾਲੇ ਵੀ।
ਲੱਗ ਗਏ ਬਾਕੀ ਹੋ ਜੂ ਖਾਲੀ ਤੇ ਤਾਂ ਵਿਹਲਾ ਹੋ ਗਿਆ।
ਹਾਂ ਹਾਂ, ਲੱਗੇ ਵੇ। ਹਾਂ, ਮੈਂ ਅੱਜ ਵਿਹਲਾ ਹੋ ਜਾਊਂਗਾ।
ਹਾਂ, ਛਾਕ ਤੇ ਫੁੱਟ ਪਿਆ ਹੈ ਬਈ, ਆਹ ਛਾਕ ਤੇ ਫੁੱਟ ਪਿਆ ਸੀ ਇਹਦੇ ਮੈਂ ਕਹਿੰਦਾ ਫਿਲਟਰ ਸਾਲੇ ਜਿਹੜੇ ਉਹ ਪਾਉਂਦੇ ਹੁੰਦੇ ਹੁਣ
ਹੈ ਹਾਂ, ਇਹ ਜਾਨਾ ਚਾਚੇ, ਪਤਾ ਕਿਆ ਗੱਲ ਹੈ, ਜਦ ਨਾ ਆਪਾਂ ਲੋਹੇ ਪਰ ਪਲਾਸਟਿਕ ਕੱਸਦੇ ਆ, ਉਹ ਫਿਰ ਉਹਨੂੰ ਜੰਗ ਪੈਂਦੀ ਆ, ਜੰਗ ਫਿਰ ਐਂ ਉਹਨੂੰ ਫੜ
ਜੰਗ ਪੈਂਦੀ ਹੁੰਦੀ।
ਗੈਪ ਪਾ ਲੈਂਦੀ ਵਿੱਚ ਉਹ।
ਲੈਂਦੀ ਪੈਪ ਨੂੰ।
ਇਹਦਾ ਫਿਰ ਕਰਨਾ ਹੀ ਹੈ ਨਾ ਇੰਨਾ ਕੰਮ ਤਾਂ ਫਿਰ।
ਉਹ ਪਾ ਲੈਂਦੀ ਆ।
ਐਮਸੀ ਭਰ ਦਿੰਦੇ ਆ।
ਜਾਂ ਤਾਂ ਫਿਰ ਹੋਈ ਹੋਵੇ ਪਲਾਸਟਿਕ ਹੋਵੇ ਸਾਰੀ।
ਹੂੰ।
ਐਮਸੀ ਭਰਨ ਤੇ ਇੱਕ ਹੋਰ ਹੁੰਦੀ ਮੱਲਮ ਜੀ ਸਾਲੀ, ਉਹ ਸਿੱਟਦੀ ਸਾਰੇ ਜਾਮ ਹੋ ਜਾਂਦੀ ਹੈ।
ਹਾਂ, ਉਹ ਵੀ ਹੈ, ਉਹ ਲਾਉਂਦੇ ਆ।
ਉਹ ਠੀਕ ਹੈ ਜਿਹੜੀ ਟੈਂਕੀ ਨੂੰ ਲਾਉਂਦੇ ਹੁੰਦੇ ਆ, ਉਹਨੇ ਜਦੇ ਜਾਮ ਕਰ ਦੇਣਾ ਹੈ।
ਹਾਂ ਹਾਂ, ਜਾਂ ਫਿਰ ਟੇਬਲ ਵੇਟ ਹੋ ਜਾਵੇ ਚੰਗੀ ਤਰ੍ਹਾਂ।
ਬਕਣਕਾਂ ਰੰਗ ਬਦਲ ਗਈਆਂ ਹੁਣ, ਹੈ ਬਦਲ
ਹੂੰ, ਲੱਗਿਆ ਬਦਲਣਾ।
ਹਾਂਜੀ, ਕਣਕਾਂ ਦਾ ਹਰੇ ਤੋਂ ਸੁਨਹਿਰੀ ਹੋ ਗਿਆ ਭਾਈ।
ਗਈਆਂ ਰੰਗ ਹੁਣ, ਦੁਸਹਿਰੀ ਹੋ ਗਿਆ ਹੁਣ, ਦੁਸਹਿਰੀ ਰੰਗ ਹੋ ਗਿਆ। ਭਰਤਾ ਕਾਲੇ ਨੇ, ਮੈਂ ਕਹਿੰਦਾ ਸਾਰਾ ਹੀ ਹੁਣ ਭਰਤਾ ਹੋਣਾ ਕਾਲੇ ਨੇ,
ਹੂੰ।
ਹਾਂ, ਕਹਿੰਦਾ ਰਾਤ ਚਲਾਉਣੀ ਹੈ।
ਭਰਤਾ ਸਾਰਾ ਹੀ
ਵਧੀਆ ਕਰੇ, ਇੱਕ ਜਾ ਹੋ ਗਿਆ ਹੁਣ।
ਇੱਕ ਜ਼ਿਆਦਾ ਹੋ ਗਿਆ।
ਪਰ ਲੈ
ਰਾਤ ਪਤਾ ਫਿਰ ਦਰਸ਼ਨ ਨੂੰ ਕਿ ਦਿੱਤਾ ਹੋਣਾ ਲਾਂਭਾ ਦਰਸ਼ਨ ਨੂੰ ਵੀ ਤਾਂ ਇਹ ਕੰਮ ਕਰਤਾ ਮੇਰਾ ਹੈ ਵੀ ਯਾਰ ਮੁੱਕਰ ਕੇ ਕਹਿੰਦਾ ਮੈਂ ਤਾਂ ਭਰੇ ਹੀ ਨਹੀਂ ਬਾਈ, ਮੈਂ ਤਾਂ ਪਤਾ ਹੀ ਨਹੀਂ।
ਅੱਛਾ। ਹਾਂ, ਠੀਕ ਹੈ। ਹਾਂ,
ਦਰਸ਼ਨ ਪਾ ਗਿਆ, ਦਰਸ਼ਨ ਨੇ ਪਲਾਈ ਕਾਲੇ ਨੂੰ ਦੋ ਪੈਗ ਫੇ ਬੀਅਰ ਦੇ, ਤੇ ਤੂੰ ਮੇਰਾ ਬਾਈ, ਮੈਂ ਤੇਰਾ ਬਾਈ।
ਅੱਛਾ,
ਕਿਤੇ ਨਹੀਂ ਇਹ ਭਰ ਗਿਆ, ਕਹਿੰਦਾ ਕਿਤੇ ਨਹੀਂ ਇਹ ਭਰ ਗਿਆ।
ਆ ਕਹਿੰਦਾ ਨਹੀਂ ਕਹਿੰਦਾ ਹੁਣ, ਕਹਿੰਦਾ ਬੀਅਰ ਭਰ ਦੇਣਾ ਕਹਿੰਦਾ।
ਜਦੇ ਸੁਲਾ ਹੋ ਗਈ।
ਉਹ ਕਿਤੇ ਨਹੀਂ ਇਹ ਭਰ ਗਿਆ ਚਾਚਾ, ਕੋਈ ਗੱਲ ਗਿਆ।
ਆਹ ਠੀਕ ਹੈ ਗੱਲ, ਤੂੰ ਮੇਰਾ ਬਾਈ ਮੈਂ ਤੇਰਾ ਬਾਈ।
ਵੀ ਜੇ ਆਇਆ ਵੀ ਜੇ ਕਿਸੇ ਦਾ ਹੁਣ ਖੇਤ
ਜਦ ਲੱਗਿਆ ਨੀ ਉਹਨੂੰ ਇੱਥੇ ਨੂੰ ਆਪਾਂ ਬੈਠੇ ਤੇ ਕਾਲਾ ਰੁਪਈਆ ਕਹੀ ਚੱਕੀ ਜਾਵੇ ਟੌਰ ਨਾਲ ਕਹਿੰਦਾ ਹੁਣ ਮੋਟਰ ਚਲਾ ਕੇ ਭਰ ਦੇਣੀ, ਮੈਂ ਭਰ ਦੋ ਹੁਣ ਲੋਕਾਂ ਦੇ ਨਾ ਭਰ ਦਿਓ ਮਗਾ
ਹਾਂ ਨਹੀਂ, ਇਹਤੇ ਤਾਂ ਫਿਰ ਇਹੀ ਸਿੱਖਿਆ ਮਿਲਦੀ ਹੈ ਵੀ ਜੇ ਕਿਸੇ ਦਾ ਭਰ ਗਿਆ, ਉਹਨੂੰ ਬਾਲਟੀ ਕਰ ਦੋ।
ਬੰਦ
ਜੇ ਤੁਹਾਡਾ ਆਪਣਾ ਭਰ ਗਿਆ ਬੰਦੇ ਵਾ, ਸ਼ਾਮ ਨੂੰ ਜਾਓ ਫਿਰ
ਬੰਦੇ ਜਾ ਜਾਓ।
ਸ਼ਿਕਾਇਤ ਕਰਨ ਫਿਰ ਬੰਦੇ ਵਾ, ਸ਼ਾਮ ਨੂੰ ਜਾਓ।
ਹਾਂ, ਨਾ ਠੀਕ ਹੈ ਗੱਲ। ਮੈਂ ਤਾਂ ਪਤਾ ਨਹੀਂ ਕੌਣ ਕਹਿੰਦਾ, ਕਹਿੰਦਾ ਦੋ ਜਿਹੜੇ ਪੈਗ ਲਾਉਂਦੇ, ਪਤਾ ਨਹੀਂ ਕੌਣ ਕੌਣ ਕਹਿੰਦਾ, ਮੈਨੂੰ ਪਤਾ ਨਹੀਂ ਕੌਣ ਕਹਿੰਦਾ। ਮੈਂ ਕਿਹਾ ਫੇਰ ਸੁਲਾਓਗੇ।
ਸਲਾਹ ਉਹ ਤਾਂ ਹੋਈ ਜਾਂਦੀ ਆ। ਥੋੜਾ ਤਾਂ ਗੁੱਸਾ ਹੁੰਦਾ ਕੋਈ ਬੰਦਾ।
ਉਹ ਗੁੱਸਾ ਤਾਂ ਲਾਉਂਦਾ ਜਾਂ ਕਿਤੇ ਬੰਦੇ ਨੇ ਤਿਆਰ ਕਰਿਆ, ਫਿਰ ਗੁੱਸਾ ਆਉਂਦਾ ਹੀ ਆਉਂਦਾ
ਨਾਲੇ ਹੁਣ ਜੇ ਪਾਣੀ ਪਿਓ ਗਿਆ ਤਾਂ ਕੋਈ ਹੱਲ ਥੋੜੀ ਹੈ।
ਹਾਂ ਹਾਂ।
ਇਹ ਤਾਂ ਗਾਹਾਂ ਦੇ ਬਈ ਉਹ ਆ ਬਈ ਪਰਹੇਜ਼ ਹੈ ਵੀ ਮਹਾਂ
ਹਾਂ,
ਨਾਲੇ ਹੋਰ ਇਹਨੇ ਬੱਤਾ ਜਾਣਾ ਛੇਤੀ ਉਹ।
ਬਾਈ ਧਿਆਨ ਕਰੋ ਹੁਣ।
ਉਹ ਇਹਦੇ ਮੈਂ ਹੁਣ ਜਿਹੜੀ ਮੈਂ ਸਲਾਹ ਸੀ ਬਾੜੀ ਨਹੀਂ ਦਿੱਤੀ ਨੂੰ,
ਇਹ ਕਿਹੜਾ ਡੱਕਾ ਦਾ।
ਹੂੰ।
ਸਲਾਹ ਇਹਨੂੰ ਤਾਂ ਹੀ ਦਿੱਤੀ ਸੀ ਵੀ ਹੁਣ ਸਾਰੇ ਹੀ ਰੌਣੀ ਕਰਦੇ।
ਮੈਂ ਵੀ ਇੱਕ ਨੇ ਕਹਿ ਕੇ ਆਇਆ ਮੇਰਾ ਤੇਰੇ ਤੇ ਪਹਿਲਾਂ, ਮੈਂ ਕਿਹਾ ਵੀ ਹੁਣ ਸਾਰਾ ਇੱਕ ਜਿਹਾ ਹੋ ਜਾਊਗਾ।
ਹਾਂ, ਮੈਂ ਕਿਹਾ ਹੁਣ ਸਾਰੇ ਕਿਹਦਾ ਕਰਦੇ, ਉਹਦੇ ਬਾਹਰ ਪਾਣੀ ਲਾਉਣੇ ਨੂੰ ਫਿਰਦਾ।
ਹਾਂ
ਮੈਂ ਫਿਰ ਪਾਣੀ ਲਾਉਣ ਦੀ ਲੋੜ ਨਹੀਂ, ਖੁੱਲ ਬੱਤ ਜੰਮੂਗਾ ਗੰਨਾ।
ਹਾਂ, ਐਨ ਗੰਨਾ ਬੀਜ ਕੇ ਇਸ ਤਰ੍ਹਾਂ ਗੰਨਾ ਜੰਮਿਆ ਹੋਣਾ ਜਿੱਕਾ ਮਰਜੀ।
10 ਦਿਨ ਮੈਂ ਬਾਹਰ, ਯਾਰ ਜੁੰਜੂ ਲੇਟ ਹੋ ਜਾਣਾ, 10 ਦਿਨ ਮੈਂ ਬਾਹਰ ਆਏ ਹੁਣ, ਠੀਕ ਨਹੀਂ ਗੱਲ?
ਹਾਂ, ਬਾਅਦ ਚ ਪਾਣੀ ਲੋੜ। ਇਹ ਤਾਂ ਹੈ।
ਮੈਂ ਨਾ ਪਾਣੀ ਲੋੜ ਨਾ ਕਾਹੀ ਦੀ।
ਹਾਂ ਹਾਂ ਹਾਂ।
ਹਾਂ, ਨਾ ਠੀਕ ਹੈ। ਹਾਂ
ਹੂੰ।
ਹਾਂ,
ਲੋ ਜੀ ਬਾਈ, ਲੇਜ਼ਰ ਲੱਗੇ ਵੇ ਮਾਰਨ ਇੱਧਰ ਚਾਚੇ ਨਾਲ ਦੇ, ਬਲਵੀਰ ਚਾਚਾ।
ਇਹਦਾ ਖੇਤ ਪੱਧਰ ਇਹ ਖੁੰਝੀ ਨਹੀਂ ਮੈਂ ਨਾ, ਉਹ ਸਾਈਡ ਉੱਚੀ ਆ ਥੋੜੀ ਸੜਕ ਵਾਲੀ।
ਬਸ ਹੋ ਗਿਆ।
ਇਹ ਸਾਈਡ ਵੀ ਤਾਂ ਉੱਚੀ ਹੋਈ ਆ ਵੀ ਮਿੱਟੀ ਮੁੱਟੀ ਆਲੇ ਦੁਆਲੇ ਤੇ ਜਾਂ ਪਾਈਪ ਲਾਈਨ ਪੱਟੀਆਂ ਥੱਲੇ ਗਿਰ ਗਈ, ਉਹ ਵੀ ਚੱਕਰ ਆ, ਹੋਰ ਕੋਈ ਨਹੀਂ ਹੈਗਾ ਹਨਾ।
ਹਾਂ, ਉਹੀ ਆ ਤਾਂ। ਉਹ ਸਾਈਡ ਉੱਚੀ ਤੀ, ਉਹ ਗੱਬਾ ਜਾ ਉਰਲੀ ਸਾਈਡ ਦਾ ਖੇਤ ਦੇ ਵਿੱਚ।
ਹਾਂ, ਉਹ ਵੀ ਆ।
ਹੂੰ।
ਮੈਂ ਕਿਹਾ ਸਰੂਆਂ ਦੀ ਵਢਾਈ ਪੈ ਜਾਣੀ ਆ 10, 5-7 ਦਿਨ ਤੇ ਨਾ
ਹਾਂ, ਫਲੀ ਫੁੱਲ ਪਈ ਯਾਰ।
ਪੂਰੀ ਫਲੀ। ਉਹ ਇਹਨੇ ਜੱਗੇ ਨੇ ਪਰਾਂ ਹੋਰ ਜੀ ਬੀਜੀ ਵੀ ਕਿਸੇ ਮੋਟੀ ਫਲੀ ਵਾਲਾ ਕਿਆ ਰਾਇਆ ਜਾ।
ਪਤਾ ਨਹੀਂ, ਬਲੈਤੀ ਨੇ ਵੀ ਦਿੱਤਾ ਤਾਂ ਮੈਨੂੰ ਲੱਗਦਾ ਉਹਨੂੰ।
ਮੋਟਾ ਜਿਹਾ ਆਏ ਦੇਖੀ ਜਾਂਦੀ ਝਾੜ ਕਰਨੇ ਉਹਦਾ ਥੋੜੀ ਉਹਦੇ ਮੈਂ ਦਾਣਾ ਤਾਂ ਹੈਗਾ, ਉਹ ਉਹੀ ਹਿਸਾਬ ਨਾਲ ਹੀ ਹੈ।
ਹੂੰ, ਉਹ ਮੋਟਾ।
ਫਲੀ ਮੋਟੀ ਆ ਬਸ, ਉਹ ਬੱਕ ਮੋਟਾ ਫਲੀ ਦਾ
ਪਤਾ ਨੀ ਕਿਆ ਹੋਣਾ।
ਹੈ।
ਪਤਾ ਨਹੀਂ ਕਿਆ ਹੋਣਾ।
ਆ
ਹੂੰ।
ਕਣਕ ਨੂੰ ਪਾਣੀ ਛੱਡਣ ਲੱਗਿਆ ਤਾਂ ਮੈਂ ਉਹਨੂੰ ਲੇਟ ਨੂੰ।
ਹੈਂ?
ਉੱਥੇ ਉਹਨਾਂ ਦੇ ਗੰਨੇ ਚੱਲਦੀ ਮੋਟਰ ਬਿੰਦਰਾਂ ਦੇ।
ਫਿਰ? ਰਹਿਣ ਦੇ ਹੁਣ, ਪੱਕ ਲਾਣ ਦਵਾਇਆ।
ਪਰ ਸੁਣ ਪੱਕ ਨੇ ਨਹੀਂ ਦੇਣੀ, ਇਹ ਤਾਂ ਹਰੀ ਕਣਕ ਹੈ, ਲੇਟ ਹੈ, ਇਹੀ ਪਈ ਹੈ ਜਵੀ ਵਰਗੀ ਹੈ, ਵਰਗੀ ਹਰੀ ਹੈ ਜਾਂ।
ਕਿਤੇ ਹਵਾ ਪੈ। ਹਾਂ, ਲਾ ਦੇ ਚੱਲ।
ਇੱਕ ਪਾਣੀ ਲੱਗਣਾ ਉਹਨੂੰ, ਇੱਕ ਪਾਣੀ ਲਾ ਕੇ ਫੇਰ ਦੇਖਦੇ ਆ। ਇੱਕੇ ਲੱਗਣਾ ਬਸ ਹੁਣ, ਨਹੀਂ ਤੇ ਬਾਅਦ ਨਹੀਂ ਲੱਗਣਾ ਫਿਰ, ਲੇਟ ਕਰਕੇ ਹੀ ਆ ਉਹ।
ਹੂੰ।
ਇਹ ਬਲ ਤਾਂ ਹੁਣ ਨਿਕਲੀ ਆ ਉਹਨੂੰ।
ਉਹ ਖੱਬਲ ਦਾ ਕਿਆ ਬਣਿਆ ਉੱਥੇ?
ਕਿਹੜੇ ਦਾ?
ਇੱਥੇ ਭਾਵਾਲ।
ਚੱਕ ਤਾਂ ਸਿਆਲ ਲੱਗ ਗਏ ਮਾੜੇ ਮਾੜੇ ਦੇਖਣ ਗੰਨੇ ਦੇ, ਮਾੜੇ ਮਾੜੇ ਲੱਗ ਗਏ, 2-4 ਦਿਨ ਮੈਂ ਦੇਖਣ ਲੱਗ ਜੂਗੇ।
ਦਿਖਦੇ ਆ? ਬਸ ਫਿਰ ਗੜਾਈ ਕਰ ਦੂੰਗਾ ਜਦੇ ਨਾ।
ਹੋਰ ਕਿਆ।
ਇੱਧਰ ਕਿਵੇਂ ਆ?
ਇੱਧਰ ਪਾਸੇ 2 ਕਿੱਲੇ।
ਹੂੰ, ਭਰ ਗਿਆ ਜੀ ਉੱਪਰਲਾ ਵੀ?
9 ਵਜੇ ਆ ਗਈ ਲਾਈਟ।
ਉੱਪਰਲਾ ਹੀ ਭਰ ਗਿਆ।
ਉੱਪਰਲਾ ਹੇਠਲਾ ਜਿਹੜਾ ਲੰਬਾ ਆਏ ਉਹ ਭਰ ਗਿਆ, ਦੂਏ ਨੂੰ ਛੱਡਤਾ ਭਈਏ ਨੇ ਹੁਣ ਹੇਠਲੇ ਨੂੰ।
ਹਾਂ।
ਖੱਡਾਂ ਬਹੁਤ ਪੈਂਦੀਆਂ, ਖੱਡਾਂ ਮਹਾਂ ਬੰਦ ਕਰੀਏ ਗੱਲ ਦੀ ਗੱਲ।
ਹਾਂ।
ਉਹਦਾ ਖੱਡਾ ਪੈ ਕੇ ਹੀ ਭਰ ਗਿਆ ਉਰਲਾ।
ਕਿਹੜਾ ਛੋਟਾ?
ਛੋਟਾ ਲੰਬਾ ਜਿਹੜਾ ਇੱਧਰ ਸਿਵਾਂ ਦੇ ਨਾਲ ਨਾਲ ਜਿਹਾ ਏ, ਖੱਡਾ ਪੈ ਗਈਆਂ ਡੌਲ ਵਾਲੀ, ਮੈਂ ਪੱਟ ਪੱਟ ਕੇ ਬੰਦ ਕਰੀਆਂ ਮਸੀਂ, ਸਵੇਰ ਦੇ ਉੱਥੀ ਖਾਰੂ ਪੈਂਦਾ।
ਹਾਂ ਹਾਂ। ਅੱਛਾ।
ਯਾਨੀ ਪਰਲਾ ਹੀ ਭਰ ਗਿਆ।
ਸਾਰੀ ਭਰ ਗਿਆ?
ਸਾਰੇ ਹੀ ਭਰ ਗਿਆ, ਉੱਪਰਲਾ ਬੜਾ ਖੇਤ ਵੀ, ਛੋਟਾ ਵੀ। ਇਹ ਦੋ ਛੋਟੇ ਖੇਤ ਰਹਿ ਗਏ ਹੁਣ, ਪਰਲਾ ਰੋਲਾ। ਇਹ ਵੀ ਸ਼ਾਮ ਸੀ 5 ਵਜੇ ਚੱਲ ਗਈ, ਇਹ ਵੀ ਭਰ ਦੇਣੇ।
ਚੱਲ।
ਬਹੁਤੇ ਬਾਅਦ ਨਹੀਂ ਲਾਉਣਾ, ਫਿਰ ਕਟਾਈ ਕਰਨੀ ਕਰਨੀ ਸਾਰੀ।
ਪਰਲੇ ਚ, ਪਰਲੇ ਚ ਤਾਂ ਨਹੀਂ ਪਾਣੀ ਹੈਗਾ?
ਕਿਹੜੇ ਚ?
ਪਰਲੇ ਚ ਜਿਹੜਾ ਪਹਿਲੇ ਦਿਨ ਭਰਿਆ ਦਾ ਲਈ ਆ ਜੀ ਚ ਨੂੰ।
ਲੈ, ਉਹ ਤਾਂ ਸੁੱਕਾ ਪਿਆ।
ਨਿਕਲ ਜੂ ਗੰਨਾ ਉਧਰ ਨੂੰ।
ਹਾਂ ਹਾਂ, ਸੁੱਕਾ ਪਿਆ ਉਹ।
ਮੈਂ ਠੀਕ ਆ।
ਉਹ ਸੁੱਕਾ ਪਿਆ, ਦੂਏ ਪਾਣੀ ਪੈ ਗਿਆ ਜਿਹੜਾ ਕਿਰਾਇਆ ਤਾਂ ਉੱਪਰ ਗਾ ਲੇਜ਼ਰ ਕਰਿਆ ਤਾਂ।
ਕਿੰਨਾ ਕੁ ਪੈ ਗਿਆ?
ਥੋੜਾ ਜਿਹਾ ਪੈ ਗਿਆ, ਖੱਡ ਪੈ ਗਈ।
ਭਰ ਦੇਣਾ ਤਾਂ ਸਾਰੀ ਫਸਲ।
ਸਾਰਾ ਭਰੇ ਜਾਣਾ ਉਹਨੇ, ਹੋਰ ਖੱਡਾਂ ਨਹੀਂ ਪੈਣੀਆਂ ਹਲੇ।
ਉਹਤੇ ਬਾਅਦ ਬੀਜ ਦੂੰਗੇ 2-4 ਦਿਨ ਨੂੰ।
ਹਾਂ,
ਆਹ ਉਹਨੂੰ
ਆਇਓ ਕਰੂੰਗੇ, ਭਰ ਦੂੰਗੇ ਸਾਲੇ ਗਏ ਹਨਾ।
ਹੂੰ ਹੂੰ
ਜੇ ਨਾ ਭਰੀਏ ਡੌਲ ਪਾਈ ਜੂਗੀ ਗੱਲ ਨਾਲੇ ਸੁੱਕੇ ਜੇ।
ਦੇਖ ਲੂੰਗੇ ਤਾਂ ਚੱਲ।
ਇਹਨੂੰ ਬਜਾ ਦਈਏ ਮੈਂ ਕਹਿੰਦਾ ਹੁਣ, ਠੀਕ ਨਹੀਂ? ਜਿੱਦਣ
95 ਕਿੰਨਾ ਕੁ ਖੜਾ ਉੱਥੇ?
95 ਦੇ ਹੋਣਗੀਆਂ ਮੰਨ ਕੇ ਚੱਲ ਤੂੰ
60 ਕੁ ਭਰੀਆਂ ਹੋਣਗੀਆਂ।
50 ਕੁ ਭਰੀਆਂ ਰੱਖ ਲੈ।
30 ਕੇ ਪੈਣੀਆਂ ਆਪਣੇ ਤਾਂ।
ਹੈਂ, 25 ਦੀ ਪਾਉਂਗਾ।
25-30 ਪੈਣੀਆਂ ਆਪਣੇ। ਉਹਨੂੰ ਦੇ ਦੂੰਗੇ 25-30 ਭਰੀਆਂ, ਮੰਗ ਲਿਓ ਤਾਂ ਉਹ।
ਬਸ ਠੀਕ, ਸਾਰੀ ਕਢਾ ਦੇਵੇ ਉਹ।
ਹੂੰ, ਠੀਕ।
ਚਾਹੇ ਇੱਕ ਸਾਈਡ ਇੱਧਰ ਵੱਡੇ ਹੋ ਜਾਵੇ, ਇੱਧਰਲੇ ਪਾਸੇ ਚਾਹੇ ਇੱਕ ਸਾਈਡ ਵੱਡੇ ਹੋ ਜਾਵੇ, ਠੀਕ ਨਹੀਂ? ਵਿੱਚ ਦੂਆ ਗੰਨਾ ਨਾ ਰਲੇ ਉਹਦੇ, ਹਨਾ।
ਠੀਕ। ਕੁਟੀਆ ਪਰ ਵੀ ਜਾਣਾ, ਉੱਧਰ ਪਾਠ ਰੱਖੇ ਹੋਏ ਬੁਲਾਉਂਦਾ ਉਹ ਹੋਰ ਹੂੰ ਹੂੰ।
ਅੱਜ ਭੋਗ ਪੈਣੇ ਉਹਨੇ ਦੋ ਖੰਡ ਪਾਠਾਂ ਦੇ। ਲੰਗਰ ਤਾਂ ਗੁਰਦੁਆਰੇ ਵੀ ਬਣਾਇਆ ਇਹਨਾਂ ਨੇ।
ਝੱਲੀਆਂ ਕਿੰਨਾ ਕੁ ਜੰਮਿਆ ਆ?
ਝੱਲੀਆਂ ਨਹੀਂ ਜਾ ਹੋਇਆ, ਤੈਨੂੰ ਐਵੇਂ ਝੂਠ ਕਹਾਂ ਮੈਂ। ਝੱਲੀਆਂ ਜਾ ਕੇ ਆਉਣਾ ਅੱਜ ਸ਼ਾਮ ਨੂੰ, ਜਾ ਕੇ ਆਉਂਦੇ ਅੱਜ।
ਚੱਲ ਦੇਖ ਕੇ ਦੇਖ ਕੇ ਆਉਂਦੇ ਉੱਧਰ ਵੀ ਕੰਮ।
ਠੀਕ ਨਹੀਂ ਗੱਲ?
ਹੂੰ।
ਜੇ ਉਹ ਜ਼ਿਆਦਾ ਜੰਮਿਆ ਹੋਇਆ ਉਹਦੇ ਮੈਂ ਘੁਮਾ ਦੂੰਗੇ ਪਹਿਲਾਂ।
ਆਹੋ।
ਆ ਤਾਂ ਹਲੇ ਬੱਤ ਨਹੀਂ ਆਉਣਾ ਹਲੇ ਨਾ, ਪਰ ਝੱਟ ਲਾ ਲੂੰਗੇ ਦੂਏ ਗੰਨਿਆਂ ਪਰ, ਠੀਕ ਨਹੀਂ? ਫਾਲੀ ਘੁਮਾਉਣੇ ਤਾਂ ਕੁਛ ਨਹੀਂ ਲੱਗਣਾ, ਦੋ ਦੋ ਜੋਤਿਆਂ ਮੈਂ ਘੁਮਾਉਣਾ ਨਹੀਂ ਆਪਾਂ ਨੇ। ਜੇ ਦੋ ਬੰਦੇ ਮੂਹਰੇ ਜੁੜ ਕੇ ਫੇਰ ਨਹੀਂ ਟਾਈਮ ਲੱਗਦਾ, ਇੱਕ ਨੂੰ ਜ਼ੋਰ ਲੱਗਦਾ, ਹੈਨਾ?
ਹੂੰ ਹੂੰ 210 Quintal ਹੋਇਆ ਗੰਨਾ ਉਹ।
ਬਥੇਰਾ ਥੋੜਾ ਸਾਲੇ ਭਾਈ, ਇਹ ਹਰਾਮੀ ਐ, ਇੰਨੀ ਹੋ ਗਈ ਭਰੀ, ਆਏ ਹੋ ਗਈ, ਆਏ ਹੋ ਗਈ, ਪੂਰੀ ਭਰੀ ਨੀ ਲੱਦਦੇ।
<laughs> ਲੱਦਦੇ ਨੀ ਥਲੇ। ਹੂੰ, ਹੌਲੀ ਪਾ ਦਿੰਦੇ ਆ।
ਹੁਣ ਕਿਆ ਕਹਿੰਦੇ, ਕਾਹਦਾ ਆਉਂਦੇ ਆ? ਹੁਣ ਕਿਆ ਕਹਿੰਦੇ ਆ?
500 ਭਰੀ ਪਾਈ ਹੋਈ ਦੀ।
ਹੁਣ ਕਿਆ ਕਹਿੰਦੇ ਆ?
ਹੈਂ?
ਹੁਣ ਕਿਆ ਕਹਿੰਦੇ ਆ?
ਕਿਆ?
ਕਾਹਦਾ ਆਉਂਦੂਗੇ?
ਆਉਂਗੇ 2 ਦਿਨ ਤੱਕ ਹਲੇ। ਗੱਗੇ ਦਾ ਲੱਦਣਾ ਪਹਿਲਾਂ ਉਹ।
ਆਹਾ, ਆ ਸਾਰਾ ਹੀ ਪਾ ਲਿਓ ਹੁਣ ਇੱਕ ਵਾਰੀ।
ਕਿੰਨਾ ਕੁ ਇਹ?
125 Quintal ਹੋਣਾ, 125 150।
ਬਸ ਪਾ ਲੈ ਜਾਣਾ ਇਹ।
ਹੈਂ, ਹੋਰ ਕਿਆ, ਇੰਨਾ ਕੀ ਹੋਊਗਾ, ਖਬਰ ਘੱਟੇ ਹੋਵੇ, ਇਹ ਵੀ ਨਹੀਂ ਪਤਾ।
ਇਹ ਪਾ ਲੈ ਜਾਣਾ ਇੱਕ ਵਾਰ ਚ।
ਗਿਰ ਗਿਆ ਨਾ ਗੰਨਾ ਇਹਦਾ।
ਚੱਲ ਜਿਹੜਾ ਜਿਹੜਾ ਹੋਇਆ।
ਹਾਂ, ਆਪਣੇ ਵੀ ਹੁਣ ਮੰਨ ਕੇ ਚੱਲ ਤੂੰ ਆਪਣੇ ਤਿੰਨ ਜੇ ਤਾਂ ਲਾਉਂਦੇ 100 100 ਵਾਲੇ ਗੇੜੇ,
ਹੂੰ
ਪਿਛਲੀ ਪਰਚੀ ਪਰ ਜ਼ਿਆਦਾ ਜਾਣਾ
ਹੂੰ।
ਤਾਂ 200 200 ਉਧਰ ਜੂਗਾ ਸਵਾਦ ਤੇ ਵੱਧ ਨਹੀਂ। ਆਪਣਾ ਇਹਦੇ 500 Quintal ਗੰਨਾ ਖੜਾ ਹੈ।
ਦੋ ਗੇੜਿਆਂ ਚਲੇ ਜਾਣਾ।
ਹੈਂ,
ਦੋ ਚ।
4 450 500 ਗੰਨਾ ਖੜਾ।
450 ਲਾਇਆ ਮੈਂ।
ਆਹ ਬੀਜ ਵੀ ਲਾ ਲਾ ਚੱਲ, ਬੀਜ ਵੀ ਪੈਣਾ।
ਹੂੰ। 450 ਚੋਂ ਮੰਨ ਕੇ ਚੱਲ ਤੂੰ 200 ਇੱਕ ਵਾਰ ਜਾਊਂਗਾ, 250 ਇੱਕ ਵਾਰ ਜਾਊਂਗਾ। ਲਾਸਟ 'ਚ ਪਾ ਲੈ ਜਾਣਾ, ਪਹਿਲੀ 200 ਵਾਲੀ ਲਾਏ ਹੋਣੇ, ਬਾਕੀ ਲਾਸਟ ਲੱਦ ਲੈਣਾ ਸਾਰੇ।
ਹੂੰ, ਠੀਕ ਹੈ।
ਜਿੰਨਾ ਹੋਇਆ ਠੋਕ ਕੇ
ਕੱਢਣਾ ਵੀ ਹੈ ਕਿਧਰੇ ਨੂੰ।
ਨਿਕਲ ਜਾਣਾ ਪਰਾਂ ਨੂੰ।
ਚੜਾਈ ਨਹੀਂ ਨਾ ਹੁੰਦੀ ਟਰੇਲੇ ਦੀ, ਚੜਾਈ ਹੋ ਜਾਂਦੀ ਹੈ ਬਬੂਲਣਾ ਕਰਕੇ, ਚੜਾਈ ਨਹੀਂ ਹੁੰਦੀ
ਤੂੰ ਕਰਨੇ ਨਹੀਂ ਦਿੰਦਾ, ਪਹਿਲਾਂ ਹੀ ਰੌਲਾ ਪਾ ਲੈਂਦਾ ਤੂੰ।
ਬਬੂਲਣਾ ਚ ਫਸ ਬੈਠੇ।
ਲੈ ਕੌਣ ਕਹਿੰਦਾ ਫਸ ਜਾਵੇ? ਥੋੜੀ ਜਗ੍ਹਾ ਉੱਤੇ ਕੱਢੀ ਨਹੀਂ ਅੱਗੇ ਮੈਂ। ਤੂੰ ਹੀ ਨਹੀਂ ਲੱਦਣ ਦਿੰਦਾ ਭਾਈਆਂ, ਰੌਲਾ ਪਾਈ ਜਾਂਦਾ ਪਹਿਲਾਂ ਹੀ।
ਆਪੇ ਉਚਾਈ ਹੋ ਜਾਂਦੀ ਆ ਉਹਦੀ। ਪਹਿਲਾਂ ਕੱਢਿਆ ਨਹੀਂ ਉਦਣ ਜਿਹੜਾ 95 ਲੈ ਗਏ ਤੇ ਕੱਢ ਕੇ।
ਟੇਢਾ ਹੋ ਜਾਂਦਾ ਨਾ ਟਰੇਲਾ ਇੱਧਰ ਨੂੰ, ਖਾਲ ਕਿੰਨੀ ਟੇਢਾ ਹੋ ਜਾਂਦਾ ਉਹ, ਫਿਰ ਬੂਲਰ ਆ ਜਾਂਦੇ ਨਾਲੇ ਉਧਰ ਕਹਿੰਦਾ ਹੀ ਆ ਬੂਟਿਆਂ ਨਾਲ ਫਿਰ, ਤਾਂ ਹੀ ਕਹਿੰਦਾ ਭਈਆਂ ਨੂੰ ਦੁਬਾਰਾ ਚੱਕ ਚੱਕ ਉਤਰ ਕੇ ਤਾਂ ਲੱਦੇ
ਲੈ ਯਾਰ ਬੈਮ ਕੁਛ ਨਹੀਂ ਹੁੰਦਾ ਹੈਗਾ। ਵਿੱਚ ਲੱਦਣ ਨਹੀਂ ਦਿੰਦੇ ਭਈਏ, ਕਹਿੰਦੇ ਸਰਦਾਰ ਜੀ ਅਸੀਂ ਨਹੀਂ ਗੰਨਾ ਛਿੱਲਣਾ, ਕਹਿੰਦੇ ਚਾਰ ਗੇੜ ਲਾਉਣ ਦਿੰਦਾ ਗਾਹਾਂ ਨੂੰ ਸਰਦਾਰ, ਬਾਹਰ ਕੱਢ ਲਓ, ਬਾਹਰ ਕੱਢ ਲਓ ਖੇਤ ਤੇ। ਆ ਜਿਹੜੀ ਕਹਿੰਦਾ ਦੁਬਾਰੇ ਪਟਵਾਈ ਪੈਂਦੀ ਹੈ ਇਹ। ਹਾਂ, ਕਿਹਾ ਉਹਨਾਂ ਨੇ ਉਦਣ ਮੈਨੂੰ।
ਤੇ ਕਹਿੰਦਾ ਆ ਕਿਹੜਾ ਹੋਰ ਬੰਦੇ ਥੋੜੇ ਆ।
ਹਾਂ,
ਹਾਂ, ਜਿਹੜੇ ਨੋਟ ਮਿਲਦੇ ਆ ਨਾ, ਇਹ ਵੀ ਨਹੀਂ ਮਿਲਨੇ।
ਇਹ ਤਾਂ ਸਾਰੇ ਹੀ ਦਿੰਦੇ ਆ, ਤੂੰ ਇਕੱਲਾ ਦਿੰਦਾ?
ਸਾਰੇ ਦਿੰਦੇ ਆ, ਜਿਹੜਾ ਆਏ ਦੇ ਦੇ ਸਰਦਾਰ ਜੀ ਅੱਜ ਦੇ ਦੇ ਅੱਜ।
ਉਹ ਤਾਂ ਸਾਰੇ ਹੀ ਬੰਦੇ ਦਿੰਦੇ ਹੁੰਦੇ ਆ।
ਹਾਂ, ਕੋਈ ਨਹੀਂ ਦਿੰਦਾ, ਇੱਕਣਾ ਇੱਕਣਾ ਸੀ ਸਾਤੇ ਲਿਆਂਦਾ ਫਿਰ।
ਉਹਦਾ ਚੱਲੀ ਜਾਏ ਕਰਦੇ ਖਰਚੇ ਤਾਂ, ਪੈਸੇ ਤਾਂ ਅਗਲੇ ਨੇ ਮੰਗਣਾ ਹੀ ਆ ਜਾਂ ਕੰਮ ਕਰਨਾ।
ਮੰਗਣੇ ਭਈਏ ਨੂੰ ਪਾ ਦੇ 10,000 ਰੁਪਏ ਅੱਜ ਬੋਲਾ ਕਹਿੰਦਾ।
ਖੜ ਜਾ ਕੇ ਹੁਣ 2 ਦਿਨ,
ਕਹਿੰਦਾ ਰਾਤ ਦਾ ਕਹਿੰਦਾ ਬਸ ਸਰਦਾਰ ਹੈ ਨਹੀਂ ਉਰੇ ਅੱਜ।
ਇੱਕ ਅੱਧਾ ਦਿਨ ਖੜ ਜਾ ਕੇ ਪਾ ਦਿੰਦੇ ਆ।
ਹਾਂ, ਇੱਕ ਅੱਧੇ ਦਿਨ ਮੰਗਿਆ ਪਾ ਦੇ ਕੱਲ ਹੁਣ।
ਉਹ ਪਾ ਦੂੰਗਾ,
ਬਸ ਫਿਰ ਲੋੜ ਹੋਣੀ ਅਗਲੇ ਨੂੰ।
ਪਾ ਦਿੰਦੇ ਆ।
ਮਾਰਦੇ ਫਿਰ ਮਾਰਦੇ, ਹੁਣ ਦੇਖਦਾ ਗਿਆ ਏ ਉਹ
ਬਸ ਲੱਗਿਆ ਕਰਕੇ ਨਿਬੇੜ ਕੇ ਚੱਲਿਆ
ਉਹਦਾ ਟਾਈਮ ਉੱਪਰ ਆਏ ਨਾ, ਜਿੱਕਣਾ ਹੁਣ ਆਪਾਂ ਖੜ ਗਏ 5-7 ਮਿੰਟ ਦੇ ਟਾਈਮ ਉੱਪਰ ਆਏ ਨਾ।
ਬੰਦ ਆ ਹੁਣ ਇਹ।
ਇਹ ਬੰਦ ਹੋ ਗਿਆ, ਉਹਦੇ ਨਾਲ ਹੀ ਟਾਈਮ ਚੱਲਣਾ ਚੱਲਣਾ ਹੈ ਵੀ ਕਿੰਨਾ ਚਿਰ ਟਰੈਕਟਰ ਤਾਂ ਪਈਆ ਘੁੰਮਿਆ।
ਬਸ ਮੀਟਰ ਉਹ ਲੱਗਿਆ ਹੋਇਆ,
ਠੀਕ ਹੈ, ਆਹ ਸਿਸਟਮ ਲੋਟ ਹੈ।
ਪਹੀਏ ਨਾਲ ਨਹੀਂ ਹੈਗਾ, ਇਹ ਬੰਦ ਕਰਨਾ ਪੈਂਦਾ।
ਅੱਛਾ, ਉੱਥੇ ਹੀ ਬੰਦ ਕਰ ਦੇਣਾ ਇਹ ਬਟਨ 'ਤੇ ਮਾਰ ਹੈ,
ਜਾਂ ਖੜ ਗਿਆ ਟਰੈਕਟਰ ਬੰਦ ਕਰਨਾ ਪੈਂਦਾ ਬਸ। ਇਹ 2 ਘੰਟੇ ਖੜਾ ਰਿਹਾ, ਇਹਨੇ 20 ਮਿੰਟ ਲੱਗੇ।
ਉੱਥੇ ਦਾ ਟਾਈਮ ਫੇਰ ਚੱਕ ਲੈਣਾ ਇਹਨੇ।
20 ਮਿੰਟ ਲੱਗੇ ਆ ਹਲੇ।
ਕਿਲੋਮੀਟਰ ਮੰਗਣਾ ਇਹਨਾਂ ਆਪਣੀ ਗੱਡੀ ਦੇ ਕਿਲੋਮੀਟਰ ਚੱਲ ਪੈਂਦੇ ਉੱਥੇ ਦੇ।
ਬੰਦ ਜੇ ਬੰਦ ਨਾ ਕਰਿਆ ਫਿਰ ਚੱਲੀ ਜਾਣਾ ਟਾਈਮ।
ਹੂੰ
ਉਹ ਖੜਾ ਆ, ਦੇਖੋ ਬੰਦ ਹੈ।
ਹਾਂ, ਚੱਲ ਠੀਕ ਹੈ।
ਚੱਲ ਠੀਕ ਆ, ਦੇਖਦਾ ਮੈਂ।
ਲੈ ਭਾਈ ਜੱਗੇ ਨਾਲ ਦੇ ਆਏ ਬਬਲੂ ਜੀ ਚਾਚੇ ਨਾਲ ਦੇ ਕੰਪਿਊਟਰ ਕਰਨ। ਬਾ ਹੋ ਗਿਆ, ਘੰਟੇ ਘੰਟਾ ਲੱਗਣਾ ਮਸੀਂ, ਘੰਟਾ ਇੱਕ ਦਾ ਕੰਮ ਹੈ ਬਸ। ਇਹ ਸਾਈਡਾਂ ਹੀ ਨੀਵੀਆਂ ਦੀ ਥੋੜੀ ਜਿਹੀਆਂ। ਹੁਣ ਸੁੱਕੇ ਖੇਤ ਦਾ ਨਜ਼ਾਰਾ ਜਿਹੜਾ ਸੁੱਕਣਾ ਤੇ ਸੁੱਕਾ ਖੇਤ ਨਾ ਆਹ, ਇਹਦੇ ਮੈਂ ਸਾਲੀ ਛੇਤੀ ਹੁੰਦਾ ਕੰਮ। ਡਾਕਰ ਮਾ ਫਸੀ ਜਾਂਦੇ ਆ, ਫਿਰ ਬਲੇਡ ਨੂੰ ਲੱਗੀ ਜਾਂਦੀ ਮਿੱਟੀ, ਫੇਰ ਨਹੀਂ ਲੋਟ ਆਉਂਦਾ ਹੈਗਾ, ਫੇਰ ਟਾਈਮ ਵੱਧ ਲੱਗਦਾ। ਸੁੱਕਾ ਖੇਤ ਜਿੰਨਾ ਹੋਊਗਾ ਉਨਾ ਵਧੀਆ। ਕੂਲਰਾਂ ਦੀ ਵੀ ਲੱਗੀ ਭਾਈ ਪੂਰੀ ਹਰੇਈ ਪੈਣ ਹੁਣ, ਜਿੰਨੀ ਕਹਦੇ ਉਨੀ ਹਰੇਈ ਪੈਂਦੀ ਕੂਲਰਾਂ ਦੀ। ਲੈ ਸੜ ਜਾਣਾ ਹੁਣ ਸਭ ਕੁਝ ਦਿਖਣੇ ਤੇ ਚੱਲਦਾ ਹੁਣ ਪੂਰਾ ਕੰਮ। ਇਹਨੇ ਭੋਗ ਜਾਣਾ, ਸੀਪੇ ਦਾ ਫੋਨ ਆਈ ਜਾਂਦਾ। ਮੈਂ ਵੀ ਦੇਖਦਾ ਭਈਏ ਕੋਲ ਜਾ ਕੇ ਕਿਆ ਬਣਦਾ ਹੁਣ। ਉਹਦਾ ਖੱਡਾ ਨਾਲ ਆਇਆ ਬੜਾ ਹੋਣਾ, ਖਬਰੇ ਚੂਹਾ ਹੀ ਨਾ ਮਗਰ ਨੱਠਿਆ ਫਿਰਦਾ ਉਹਦੇ। ਦੇਖ ਪ੍ਰਦੀਪ, ਬੜਾ ਐ ਸਵਾਦ ਆਉਂਦਾ ਫੇ ਸੁੱਕੇ ਮੈਂ ਕੰਪਿਊਟਰ ਕਰਨੇ ਦਾ। ਇਹਨੇ ਪਾਉਣਾ ਰੇ, ਕਹਿੰਦਾ ਭਈਏ ਆਉਣੇ, ਭਈਆ ਤਾਂ ਮੈਨੂੰ ਦਿਖਦਾ ਨਹੀਂ ਕੋਈ ਉਰੇ ਆਇਆ ਪਿਆ। ਖਬਰੇ ਟਰੇਲੇ ਹੀ ਭਰਦੇ ਹੁਣ, ਕਿਆ ਪਤਾ ਭਾਈ।
ਨਜ਼ਾਰਾ ਐਡੇ ਟਰੈਕਟਰ ਦਾ ਹੀ ਹੈ। ਹਾਂ, ਪੂਰਾ ਨਜ਼ਾਰਾ ਇਹਦਾ। ਨਾ ਸਾਲਾ ਦਬੇ ਨਾ ਦਬਾਵੇ। ਬਾਹੀ ਮਤਲਬ ਸਾਰੇ ਹੀ ਬਰਾਬਰ ਪੈਂਦੇ ਆ।
ਲੋ ਜੀ ਬਾਈ।
ਕੋਹਲੀ ਹੈ ਬਈ।
ਭਾਵਾਲ ਪਹੁੰਚ ਚੁੱਕੇ ਖੇਤਾਂ 'ਚ।
ਮੈਂ ਕਿਹਾ ਜੇ ਕੋਹਲੀ ਘੁੰਮ ਗਈ, ਜਿਹੜਾ ਇਹੋ ਜਿਹਾ ਕੱਚ ਚਿੱਪ ਆ ਨਾ, ਮਾੜਾ ਮਾੜਾ ਜੰਮਿਆ ਪਿਆ। ਸਭ ਇਹ
ਆ ਪਰਸੋਂ ਪਾਣੀ ਲਾਇਆ ਗੰਨੇ ਨੂੰ।
ਬੱਤ ਆ ਗਿਆ।
ਧਰਤੀ ਸਾਲੀ ਸੁੱਕੀ ਪਈ ਹੈ।
ਹੁਣ ਬੱਤ ਆ ਨਾ।
ਹੈਂ?
ਜੇ ਉਹ ਆਪਣਾ ਸੀ ਨਾ ਸਾਈਡ ਦਿਖਣ ਲੱਗੇ ਨੇ।
ਇਹਨੂੰ
ਮੈਂ ਕੱਲ੍ਹ ਨੂੰ ਕੋਹਲੀ ਚੱਕ ਕੇ ਆ ਜਾ ਉਰੇ ਨੂੰ।
ਇਹਨੂੰ ਗੁੱਡੋ ਹਲੀ।
ਇਹਨੂੰ ਦੁਬਾਰਾ ਗੁੱਡਣ ਸਟਾਰਟ ਕਰ ਦਈਏ।
ਯਾਰ ਬੱਤ ਹੋ ਗਿਆ ਇਹ ਯਾਰ।
ਠੀਕ ਨਹੀਂ ਹੈ? ਜਾਨੂੰ ਆਹ ਬੱਤ ਆਉਣਾ, ਫਿਰ ਉੱਧਰ ਲੱਗ ਜੂਗੇ।
ਇਹਨੂੰ ਗੁੱਡੋ ਮੈਂ ਕਹਿੰਦਾ ਕੱਲ੍ਹ ਨੂੰ।
ਉਹ ਵੀ ਬੱਤ ਆ ਜਾਣਾ ਫਿਰ ਇੰਨੇ ਨੂੰ।
ਆਹ ਨਾਲੇ ਗੰਨਾ ਜੰਮਿਆ ਹੋਊਗਾ ਉਹ।
ਹੋਰ ਕਿਆ, ਇਹਦੇ ਚ ਗੜਾਈ ਇੱਕ ਵਾਰੀ ਫੇਰ ਕਰਕੇ, ਉਹਦੇ ਬਾਅਦ ਗੜਾਈ ਨਹੀਂ ਕਰਨੀ ਦੀ।
ਸਪਰੇਅ ਕਰ ਦੂੰਗਾ।
ਉਹਦੇ ਬਾਅਦ ਸਪਰੇਅ ਕਰਨੀ ਕੱਖ ਦੀ।
ਗੰਨਾ ਬਾਈ ਬਹੁਤ ਟੌਪ ਦਾ ਜੰਮਿਆ ਨਾ, ਉਹ ਦੇਖੋ।
ਵਧੀਆ ਜੰਮਿਆ ਪਿਆ।
ਹਾਂ, 95।
ਇਹ ਤਾਂ ਚੂਹਿਆਂ ਨੇ ਡੌਲਾਂ ਪੋਲੀਆਂ ਕਰਤੀਆਂ ਬਾਈ।
ਬਹੁਤ ਆ ਹੁਣ ਪਾਣੀ ਲੱਗ ਗਿਆ।
ਚੂਹਾ ਹੈ ਨਹੀਂ ਗੰਨੇ ਤੇ।
ਡੌਲਾਂ ਭਰੇ।
ਡੌਲਾਂ ਸਾਲੇ ਸਾਰੀਆਂ ਪੋਲੀਆਂ ਕਰਤੀਆਂ। ਆਹ ਡੌਲ ਪੋਲੀ ਕਰਤੀ, ਉਹ ਕਰਤੀ, ਆਹ ਭਰ ਕੇ ਖੇਤ, ਉਹ ਪਾਲੀ ਡੌਲ ਟੁੱਟ ਕੇ ਪਰਲਾ ਹੀ ਭਰਿਆ ਵਾ ਸਵੇਰ ਨੂੰ ਆਏ ਸੀ ਜਦ। ਆਹ ਸਾਰਾ ਹੀ ਭਰ ਕੇ ਆ 6 ਵਿੱਘੇ ਜਗ੍ਹਾ। ਉਹ ਪਾਲਾ ਹੀ ਭਰ ਗਿਆ ਤਾਂ 2 ਵਿੱਘੇ।
ਬਸ ਦੋ ਪਰਚੀਆਂ ਚੱਕ ਤਾਂ ਸਮਝ ਹੁਣ ਤਾਂ ਇਹ।
ਹਾਂ।
ਇੱਕ ਪਰਸੋਂ ਚੌਥੇ ਲੱਦ ਦੇਣੀ।
ਹਾਂ।
ਇਹ ਤੇ ਬਾਹਰ ਲੱਦ ਦੇਣੀ ਬਸ, ਨਵੇੜ ਦੇਣਾ।
ਹੋਰ ਕਿਆ। ਹਾਂ।
ਉਹ ਗੰਨਾ ਵੀ ਇੱਧਰਲੀ ਸਾਈਡ ਪਾ ਲੈਣਾ ਲਿਆ ਕੇ ਜਿਹੜਾ ਹੈਗਾ। ਉਹ 95 ਜਾਂ ਜਿਹੜਾ ਬਚਿਆ ਵਾ।
ਆਹੋ।
ਇੱਧਰ ਹੀ ਸਾਈਡ ਪਾ ਲੈਣਾ ਲਿਆ ਕੇ।
ਦੇਖ ਲੂੰਗੇ ਜਿੱਦਾਂ ਲੋਟ ਆਉਂਦਾ ਹੋਇਆ ਕੰਮ।
ਆਹੋ।
ਠੀਕ ਨੀ ਗੱਲ?
ਇੱਧਰਲੀ ਸਾਈਡ ਪਾ ਦੂੰਗੇ ਇਹਨੂੰ।
ਕਿੱਧਰ?
ਆ ਇੱਥੇ ਹੀ ਖੜਾ ਕੇ, ਆਹ ਜਿਹੜੀ ਲਾਸਟ ਪਰਚੀ ਪਾਉਣੀ ਹੈ ਇੱਥੇ।
ਉੱਥੇ ਉਰੇ ਢੋਂਗੇ ਉਹ।
ਹੈਂ? ਢੋਂਗੇ ਕਾਤੇ ਨਹੀਂ?
ਆਹੋ, ਫਰਕ ਤਾਂ ਉਨਾ ਹੀ ਪੈਣਾ, ਨਹੀਂ ਹੇਠਾਂ ਲੱਦਣਾ ਪੈਣਾ ਇਹਨੂੰ।
ਉਹਨਾਂ ਨੇ ਲਾਸਟ ਟਰਾਲੀ ਨੂੰ ਪਾਲਟੀ ਮੰਗਣੀ, ਉਹਨਾਂ ਨੇ ਕਹਿਣਾ ਪਾਲਟੀ ਦੇ ਦੇਣੀ, ਲੱਦੋ ਉਰੇ। ਆਹ ਖੂੰਜੇ ਲਦਾ ਲੈਣਾ ਉਰੇ।
ਠੀਕ ਆ।
ਜੇ ਲੋੜ ਵੀ ਪਈ ਪਹਿਲਾਂ ਉੱਧਰ ਉੱਧਰ ਤੇ ਲੱਦ ਲਿਆਉਂਗੇ, ਆਹ ਖੂੰਜੇ 'ਚ ਖੜਾ ਕੇ ਐਂ ਕੱਢ
ਨਾਲੇ ਉਹਨੂੰ ਬੀਜ ਦੂੰਗੇ। ਉਹਦਾ ਕੰਮ ਵੀ ਨਿਬੜ ਜੂਗਾ। ਉਹਨੂੰ ਨਾਲੇ ਬਿਜਾਈ ਹੋ ਜੂਗੀ ਉਹਦੀ।
ਆਹ ਖੂੰਜੇ ਨੂੰ ਕੱਢ ਲੂੰਗੇ ਐਂ।
ਹੋਰ ਕਿਆ?
ਪਰਲੀ ਸਾਈਡ।
ਆਹੋ।
ਉਹ ਉੱਥੇ ਭਰੀਆਂ ਲੱਦ ਕੇ ਵਿੱਚ।
ਅੱਜ ਤਾਂ ਕਿੰਨੀ ਕੁ ਦੂਰ ਆ ਹੈ ਯਾਰ।
ਲੱਦ ਦੇਣੀ ਉਹਨਾਂ ਨੇ।
ਲੱਦ ਦੇਣੀ ਇਹਨਾਂ ਨੇ, ਭਰੀ ਨੂੰ ਹੱਥ ਪਵਾ ਦੂੰਗੇ, ਹੋਰ ਕਿਆ। ਠੀਕ ਨੀ ਗੱਲ? ਆਹ ਆ ਸਾਲਾ ਹੋਇਆ ਵਾ ਪਾਲਕ ਦੀ
ਉਹ ਇਹਦਾ ਲੱਭਣਾ ਵੀ ਨਹੀਂ। ਕੱਲ੍ਹ ਨੂੰ ਗੜਾਈ ਕਰ ਦਿੰਦੇ ਜੀ ਇੱਕ ਵਾਰ ਫਿਰ। 2 ਦਿਨ ਮਾ ਗੁੱਡ ਦੇਣਾ।
ਇਹਦੇ ਪਰ ਮਾਰ ਝੱਟ ਪੱਟ।
ਇਹ ਤਾਂ ਦੇਖ ਕੇ ਵੱਜਣੀ ਆ।
ਝਟਪਟ ਰੱਖਣੀ ਤੇ ਪੰਪ ਨੀਵਾਂ ਰੱਖ ਕੇ, ਜਮਾ ਹੀ ਨੀਵਾਂ, ਵੀ ਆ ਪੋਗੇ ਪਰ ਨਾ ਗਿਰੇ।
ਖੱਬਲ ਆ, ਖੱਬਲ ਦਾ ਨਹੀਂ।
ਇੱਕ ਸਿਆੜ ਆਹ ਕਰਨਾ ਉਹਦੇ ਨਾਲ, ਇੱਕ ਆਹ ਕਰਨਾ, ਇੱਕ ਇੱਧਰ ਕਰਨਾ ਹੈ, ਵੱਟ ਦੇ ਆਲੇ ਦੁਆਲੇ ਤਿੰਨ ਤਿੰਨ ਸਿਆੜ ਸਾਰੇ ਪਾਸੇ। ਫਿਰ ਜਿਹੜਾ ਖੱਬਲ ਆ ਨਾ, ਉਹਨੂੰ ਨਹੀਂ, ਮੁੜ ਕੇ ਨਹੀਂ ਹੁੰਦਾ ਖੱਬਲ।
ਬਾਉ ਵੀ ਹੁਣ ਜੰਮੇ ਹੋਣਾ 5-7 ਦਿਨ ਮਾ ਗੰਨਾ ਜਿਹੜਾ ਫੱਡ ਕੇ ਹਲੇ ਗਏ ਆ।
ਲੈ, ਜੰਮਿਆ ਹੋਣਾ।
ਹਨਾ?
ਜੰਮਿਆ ਹੋਣਾ।
ਬਾਹਰ ਰਹਿ ਗਿਆ ਬਾਈ, ਨਿਬੜ ਗਿਆ ਕੰਮ। ਬਹੁਤ ਜ਼ੋਰ ਨਾਲ ਨਿਬੜਿਆ।
ਹੋਰ ਹੁਣ ਤੂੰ ਦਾ ਹਿਸਾਬ ਲਾ ਲਾ ਵੀਰ, ਆਹੀ ਆਹ ਵੱਢਿਆ ਦੇਖ ਲੈ ਤੂੰ। ਇਹ ਮਤੇ ਕਿੰਨਾ ਹੋ ਗਿਆ ਗੰਨਾ? ਆਹ ਥੋੜੇ ਜਿਹੇ ਮਤੇ ਉਹ ਜਿੱਥੇ ਵਿਚਾਲੇ ਵਿਚਾਲੇ ਖੜਾ ਤਾ।
85 Quintal ਹੋਇਆ ਇੱਥੇ, ਆਹ ਵਿੱਚ 20 ਕੁ ਭਰੀਆਂ ਪਾ ਕੇ।
15-20 ਭਰੀਆਂ ਉਰੇ ਤੇ ਪਾਈਆਂ ਉਹਨਾਂ ਨੇ।
85-86 Quintal ਹੋ ਗਿਆ ਹੋਣਾ ਮੈਨੂੰ ਲੱਗਦਾ।
ਫੇਰ ਥੋੜਾ ਹੈ।
ਮਾੜਾ ਮੋਟਾ ਘੱਟ ਹੈ ਇੱਧਰ ਉੱਧਰ।
95 ਵਜਨ ਤੋੜ ਗਿਆ ਹੁਣ।
95 ਤਾਂ ਫਿਰ ਪੋਲ ਪੈ ਜਾਂਦੀ ਨਾ।
18 ਨਹੀਂ ਤੋੜਦਾ ਜਾਂ।
ਨਾ 85 ਤੋੜਦੇ।
ਨਾ 85 ਤੋੜੇ। ਹੈਂ?
ਫੁੱਟਿਆ ਵੀ ਬਹੁਤ 18 ਦਾ ਯਾਰ। ਜੰਮ ਚ ਤਾਂ ਸਾਲਾ 95 ਵੀ ਨਹੀਂ ਹੋਇਆ ਇੰਨਾ। ਹੈਂ? ਜਿੰਨਾ 18 ਫੁੱਟਿਆ।
ਕਿਹੜਾ?
ਆ ਵੀ ਨਹੀਂ ਫੁੱਟਿਆ 95 ਇੰਨਾ ਜਿੰਨਾ 18 ਫੁੱਟਿਆ।
18 ਦੀ ਜ਼ਿਆਦਾ ਫੁੱਟ।
ਹਾਂ।
18 ਦੀ ਉਹਦਾ ਚੱਠਾ ਹੀ ਪੋਲਾ ਕਰਿਆ ਪਿਆ ਇਹਨਾਂ ਨੇ। ਲੈ, ਤੂੰ ਹੈ ਲੈ। ਲੈ, ਆ ਡਾਲ ਦੇ।
ਪਈ ਆਣ ਦੇ ਕਿਤੇ ਨਹੀਂ।
ਗਿਰਨਾ ਹੀ ਹੈ ਇੰਨਾ ਕੁ ਤਾਂ।
ਹੁਣ ਤਾਂ ਭਰ ਗਿਆ, ਹੁਣ ਕਿਆ, ਹੁਣ ਤਾਂ ਬੰਦ ਹੋਣੀ ਘੰਟੇ ਤੱਕ ਮੋਟਰ। ਭਰਤਿਆ ਬਾਈ ਗੰਨਾ ਸਾਰਾ ਇੱਕ।
ਹੁਣ ਤਾਂ ਮੰਨ ਕੇ ਚੱਲ ਪੰਜ ਚਾਰ ਬਿਸਵੇ ਰਹਿ ਗਏ ਇਹਦੇ।
ਮੈਂ ਕਹਿੰਦਾ 18 ਦੇਖ ਕੇ ਆਈਏ ਝੱਲੀਆਂ ਵੀ ਜੰਮਿਆ ਕਿ ਨਹੀਂ।
ਚੱਲ ਦੇਖੀਏ, ਨਹੀਂ ਫਿਰ ਉੱਥੇ ਚੱਲੀਏ, ਫਿਰ ਫਾਲੀ ਲੈ ਕੇ ਕੱਲ ਨੂੰ।
ਹੋਰ।
ਜੇ ਹਲੇ ਜੰਮਦਾ ਹੋਇਆ ਇਹਨੂੰ ਆਹ ਚੱਕ ਦੇ 6 ਵਿੱਘੇ ਵਾਲਾ ਉੱਪਰਲਾ।
ਫਿਰ ਉਰੇ ਗੁੱਡ ਦੂੰ। ਆਹ ਗੰਨਾ ਬਹੁਤ ਜੰਮਿਆ।
ਇਹਦੀ ਗੜਾਈ ਕਰ ਦਿੰਦੇ ਆ।
ਇਹਦਾ ਜੰਮ ਬਹੁਤ ਆ ਸਾਲੇ ਦਾ। 18 ਦਾ। ਸਾਰੇ ਦੀ ਉਹ ਗੜਾਈ ਹੋ ਜਵੇ ਨਾ ਇੱਕ ਵਾਰ ਹੁਣ।
ਹੈਂ?
ਸਾਰੇ ਚ ਕੋਹਲੀ ਘੁੰਮ ਜਵੇ, ਜਾਨ ਪੈ ਜਾਣੀ ਖੇਤ ਮਾ। ਗੰਨਾ ਦੇਖੀ ਗਿਆ ਹੁਣ।
ਲੈ ਇਹਨੂੰ ਨਹੀਂ ਖੱਡ ਕੋਈ ਵੀ ਬਈ ਡੋਲ ਨੂੰ, ਉਹਨੂੰ ਖੱਡਾਂ ਪਈਆਂ, ਉਹਨੂੰ ਸਾਰੇ ਨੂੰ।
ਇਹਨੂੰ ਤੋਰਾ ਤਾ ਬਣਾ।
ਹੈਂ?
ਇਹਨੂੰ ਤੋਰਾ ਤਾ।
ਹਾਂ।
ਇਹਨੂੰ ਆਪਾਂ ਆਉਂਦੇ ਨਹੀਂ ਤੇ।
ਉਹ ਵੀ ਸਾਫ਼ ਹੈ ਬੱਟ।
ਚਲੋ ਠੀਕ ਹੈ, ਉੱਧਰ ਉਹ ਫਿਰ ਨੀਵਾਂ ਹੋ ਗਿਆ ਨਾ ਨਾਲ।
ਉਹਨੂੰ ਬਹੁਤ ਪਈਆਂ ਉਹਨੂੰ।
ਚਲੋ ਜੀ, ਦੇਖਦੇ ਭਾਈ ਆ ਕੇ। ਲਓ ਜੀ ਬਾਈ, ਝੱਲੀਆਂ ਪਹੁੰਚ ਗਏ।
ਚਿੱਟੀ ਹੋ ਗਈ ਹੈ ਲੈ।
ਹੈਂ?
ਜਿੱਧਰ ਆਪਣਾ ਵੰਡ ਨੂੰ ਪਾਣੀ, ਵੰਡ ਚ ਪਾਣੀ ਲਾਇਆ, ਉਹਦੇ ਕਿੱਧਰ ਪਹਿਲਾਂ ਲਾਇਆ ਉਹਦੇ।
ਵਧੀਆ ਰਿਹਾ ਪਾਣੀ, ਨਹੀਂ।
ਹੈਂ?
ਕਣਕ ਵਧੀਆ ਹੋ ਗਈ, ਪਾਣੀ ਲੱਗ ਗਿਆ ਜਿਹੜਾ। ਹਲੇ ਚ ਦੇਖ ਲੈ, ਡਿੱਡਾ ਗੁੱਲੀ ਡੰਡਾ ਨਹੀਂ ਜਮਾ ਵੀ ਹੋਇਆ ਨਾ ਇਹ ਚ।
ਇਹਦੇ ਚ?
ਸਪਰੇਅ ਕਰਤੀ ਤੀ।
ਸਪਰੇਅ ਤੀ।
ਹਨਾ?
ਹਾਂ।
ਕਿ ਸਨਕੋਰ ਸਿੱਟੀ ਤੀ ਭਾਈ, ਰੇਹ ਚ ਮਿਲਾ ਕੇ।
ਸਨਕੋਰ ਸਿੱਟੀ ਤੀ।
ਹਾਂ।
ਸਨਕੋਰ ਸਿੱਟੀ ਤੀ।
ਰੇਹ ਚ ਲਾ ਕੇ।
ਹਾਂ।
ਹਾਂ, ਫਰਕ ਤਾਂ ਹੈਗਾ। ਮੈਨੂੰ ਲੱਗਦਾ ਸਾਲੀ ਪਾਣੀ ਹੋਰ ਮੰਗੂ ਜਾਨੂੰ।
ਇਹ ਨਹੀਂ, ਹੁਣ ਨਹੀਂ। ਹੁਣ ਪੱਕ ਕੇ ਪਈ। ਹਾਂ, ਜੇ ਨਾ ਲਾਉਂਦੇ ਉਹ ਪਾਣੀ ਫੇਰ ਮੰਗਣਾ ਤੈਨੂੰ। ਹੁਣ ਤਾਂ ਕਣਕਾਂ ਪਕਾਉਣੀਆਂ ਨਹੀਂ ਹੈਗੀਆਂ।
ਆ ਬਾਈ ਗੰਨਾ ਦੇਖ ਵੀ ਕਿਆ ਟੌਪ ਦਾ ਜੰਮਿਆ।
ਹੈਂ?
ਥੋੜਾ ਥੋੜਾ ਦਿਖਦਾ, ਸਾਰੇ ਸਾਈਡ ਦਿਖਦੇ, ਸਾਲਾ ਉਹ ਗੰਨਾ ਨਹੀਂ ਜੰਮਿਆ।
ਦਿਖਦਾ ਤੂੰ ਐਂ ਬੈਠ, ਦੇਖ।
ਆ ਦੇਖ, ਦਿਖਦਾ ਇਹ ਚ ਨਾ, ਦੇਖ ਗੰਨਾ ਜੰਮਿਆ ਵਾ। ਇਹ ਭਾਈ 18 ਬੀਜਿਆ ਪਿਆ।
ਐ ਸਾਈਡ ਨੂੰ ਦੇਖਣਾ ਸਾਰਾ, ਮੈਂ ਕਹਿੰਦਾ ਹੁਣ ਫਿਰ ਜਣੀ ਫਾਲੀ ਯਾਰ ਤੁਸੀਂ।
ਹੁਣੀ ਫੇਰ ਉਹ।
ਹੈਂ?
ਫੇਰ ਹੋਈ ਚ ਫਾਲੀ। ਇਹ ਚ ਫਾਲੀ ਫੇਰ ਕੇ ਜਿਹੜਾ ਮਾੜਾ ਮੋਟਾ ਕੱਖ ਹੈ।
ਕੋਹਲੀ ਘੁਮਾ ਦਿੰਦੇ ਆ।
ਹਾਂ।
ਬਹੁਤ ਇਹਦਾ ਕੰਮ। ਆ ਜੀ ਕੱਲ ਨੂੰ ਫਿਰ।
ਹੋਰ ਇਹਦਾ ਨਿਬੇੜੋ ਪਹਿਲਾਂ।
ਇਹਦਾ ਨਿਬੇੜੀਏ, ਉਹਦਾ ਨਿਬੇੜੀਏ?
ਪਹਿਲਾਂ ਇਹਦਾ ਨਿਬੇੜ ਲਓ, ਬੱਤ ਆ ਜੂ 2 ਦਿਨ ਹੋਰ। ਸਵੇਰੇ ਆਓ ਸਾਜਰੇ ਉਰੇ ਨੂੰ।
ਹੁਣ ਇਹ ਚ ਕੱਖ ਕੰਡਾ ਛੋਟਾ ਏ।
ਠੀਕ ਹੈ। ਹਾਂ।
ਹੁਣ ਇਹਦੇ ਚ ਫੇਰ ਕੇ ਤਰਫਾਲੀ ਨਹੀਂ ਪੱਟ ਲੈਣਾ, ਬਾਕੀ ਕੋਲੀ ਮਾਰ ਦੇਣੀ ਆਪਾਂ ਨੇ।
ਜੰਮ ਬਥੇਰਾ।
ਸਿਆੜ ਦਿਖਣ ਲੱਗ ਗਏ।
ਸਿਆੜ ਐਂ ਦਿਖਦੇ ਆ, ਧੁੱਪ ਨੂੰ ਜ਼ਿਆਦਾ ਦਿਖਦੇ ਆ ਇਹਨੂੰ। ਉਹ ਵੀ ਦਿਖੇ ਲੱਗ ਗਿਆ ਦਿਖਣਾ ਇਹਨੂੰ।
ਰੌਤਾਂ ਵਾਲਾ ਨਹੀਂ ਦਿਖਦਾ ਸਾਲਾ, ਨਾਲ ਇਹਦੇ ਨਾਲ ਤੇ ਪਹਿਲਾਂ ਬੀਜਿਆ ਵਾ।
ਉਹ ਯਾਰ ਉਹ ਵੀ ਲੱਗ ਗਿਆ ਹੋਣਾ ਹੁਣ, ਉਹਦੀ ਵੀ ਕੱਢ ਕੇ ਆਈ ਸ਼ੱਕਰ ਪੱਕੀ ਨੂੰ ਲੱਗਦੀ ਏ।
ਹੋਰ।
ਹਾਂ। ਚੱਲ ਚੱਲੀਏ ਫਿਰ।
ਆਹ ਤਾਂ ਕਣਕ ਟੌਪ ਦੀ ਆ।
ਪੂਰੀ ਟੱਪ ਦੀ ਖੜੀ ਕਣਕ ਭਾਈ।
ਮੰਡ ਵਾਲੀ ਵੀ ਵਧੀਆ, ਆਪਾਂ ਟਾਈਮ ਨਾਲ ਪਾਣੀ ਲੱਗ ਗਿਆ।
ਸਾਰੇ ਹੀ ਲਾਤਾ ਯਾਰ ਉਹਦੇ ਪਾਣੀ, ਸਾਰੇ ਏਰੀਏ ਨੂੰ ਲੱਗ ਗਿਆ ਇਹ। ਕੋਈ ਬੂਟਾ ਨਾਲ ਤਾਂ ਲਾਉਣੀ ਪੈਣਾ ਤਾਂ ਇਹਨਾਂ ਦੇ ਦੂਏ ਰਹਿਣ ਤੇ ਉਹਨਾਂ ਨੇ ਵੀ ਲਾ।
ਇਹਦੇ ਪਰ ਸਪਰੇਅ ਕਰਤੀ ਨਾ ਆਪਾਂ ਨੇ ਉਹ।
ਕਿਹੜੀ ਸ਼ੈਲਟ ਵਾਲੀ?
ਹਾਂ, ਸਾਰੀ ਪਰੇ ਕਰਤੀ ਤੀ।
ਕਰਤੀ। ਸਾਰੀ ਪੂਰੇ।
ਇਹਦੇ ਪਰ ਇੱਕ ਕਰੇ ਵਿੱਚ ਦੂਈ ਵੀ ਪਾਈ ਵੀ ਤੀ ਤਾਕਤ ਜੀ ਵਾਲੀ।
ਆ ਵੀ ਪੂਰਾ ਦਿਖਦਾ ਦਿਖਦਾ।
ਹਾਂ ਲੈ, ਇਹਦੇ ਵੀ ਸਿਆੜ ਫੁੱਲ ਦਿਖਦੇ ਆ ਗੰਨੇ ਦੇ।
ਪੂਰੇ ਆ ਇਹਦੇ ਮੈਂ ਬਾਥਾ ਬਰੂ ਆ ਇਹਦੇ ਮੈਂ।
ਬਰੂ ਦਾ ਤਾਂ ਆਪਾਂ ਨੂੰ ਕੋਹਲੀ ਨਾਲੇ ਗੁੱਡਣਾ ਪੈਣਾ, ਫਿਰ ਉਹਦੇ ਬਾਅਦ ਸਪਰੇਅ ਕਰ ਦੂੰਗੇ।
ਮਾਰਦਾ ਇਹਨਾਂ ਨੇ ਬਰੂ ਵੀ ਮਾਰਦਾ।
ਹਾਂ ਹਾਂ ਭਾਈ, ਗੰਨਾ ਜੰਮਿਆ ਬਹੁਤ ਟੌਪ ਜੰਮਿਆ ਐਨ ਵਧੀਆ।
ਤਾਂ ਦੇਖੀਏ ਜਾ ਕੇ ਉੱਥੇ ਵੀ ਹੁਣ।
ਚੱਲ ਚੱਲੀਏ ਤਾਂ ਬਸ ਫਤਿਹ ਆ, ਜੰਮਿਆ ਆਇਆ ਤਾਂ।
ਓਏ ਆ ਗਿਆ, ਹਵਾ ਫਿਰ ਗਈ ਆ। ਆ ਕਾ ਹਵਾ ਕਣਕ ਨੂੰ?
ਹਾਂ, ਆਹਾ ਇਹਦੀ ਗਈ ਹੋਣੀ ਸਪਰੇਅ ਦਾ ਉਦਣ ਜਗਾੜ ਲੱਗ।
ਭਾਫ ਜੀ ਚੱਲੀ ਹੋਣੀ ਹੈ ਨਾ।
ਹੂੰ, ਉਹ ਤਾਂ ਊਂ ਹੋਈ ਹੋਈ ਆ, ਉਹਨਾਂ ਵਾਲੀ ਤਾਂ ਉਹਨੂੰ ਨਹੀਂ ਗਈ ਵੀ, ਇਹਨੂੰ ਹੋਈ ਹੋਈ ਆ ਲੱਗ ਲੱਗ।
ਹੂੰ ਹੂੰ। ਇਹ ਥੋੜੀ ਦੂਰ ਤੇ ਵੀ ਗਾਹਾਂ ਫਿਰ ਕਰ ਗਈ ਹੈ ਨਾ।
ਹੂੰ, ਚੱਲ ਚੱਕ ਲਿਆ ਉਹ।